ਕੇਜਰੀਵਾਲ ਤਾਂ ਸਭ ਵਿਹਲੇ ਹੋ ਗਏ ਲਗਭਗ, ਕਿਉਂਕਿ ਉਹ ਤਾਂ ਹੁਣ ਐਮਐਲਏ ਵੀ ਨਹੀਂ ਰਹੇ ਤੇ ਗੱਲ ਕਰ ਦਈਏ ਵੀ ਸੀਐਮ ਵੀ ਨਹੀਂ ਰਹੇ। ਹੁਣ ਪੰਜਾਬ ਨੂੰ ਵੱਲ ਨੂੰ ਖਿੱਚ ਕਰਨਗੇ, ਕਿੱਧਰ ਦੀ ਸਿਆਸਤ ਤੇ ਅਸਰ ਪੈ ਸਕਦਾ ਵਾ?
ਵੀ ਇਹ ਸਿਰਫ ਮੁਫਤ ਚੀਜ਼ਾਂ ਹੀ ਦੇ ਕੇ ਲੋਕਾਂ ਨੂੰ ਜੇ ਸਰਕਾਰਾਂ ਬਣਦੀਆਂ ਹੁੰਦੀਆਂ ਨਾ, ਤੇ ਫਿਰ ਕਦੀ ਅਕਾਲੀ ਦਲ ਦੀ ਸਰਕਾਰ ਨਾ ਜਾਂਦੀ। ਉਸ ਤੋਂ ਬਾਅਦ ਕੈਪਟਨ ਨੇ ਵੀ ਕੰਟੀਨਿਊ ਰੱਖੀ, ਉਹ ਸਰਕਾਰ ਨਾ ਜਾਂਦੀ। ਲੋਕ
ਤੇ ਦਿੱਲੀ ਦੇ ਉੱਤੇ ਜਿਹੜਾ ਕੋਈ ਪੰਜਾਬ ਦੀ ਸਿਆਸਤ ਦਾ ਵੀ ਅਸਰ ਪਿਆ ਵਾ, ਜਿਵੇਂ ਪੰਜਾਬ ਦੇ ਵਿੱਚ ਬਹੁਤ ਸਾਰੇ ਵਾਅਦੇ ਕੀਤੇ ਸੀ, ਮਹਿਲਾਵਾਂ ਨੂੰ 1000 ਰੁਪਇਆ ਭੱਤੇ ਦੀ ਗੱਲ ਕੀਤੀ ਸੀ, ਕੀ ਲੱਗਦਾ ਕਿ ਉਹਦਾ ਵੀ ਅਸਰ ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਚੱਲ ਗਿਆ?
ਮੁਫਤਖੋਰੀ ਦੇ ਨਾਲ ਤੁਸੀਂ ਲੋਕਾਂ ਨੂੰ ਕਿੰਨਾ ਚਿਰ ਭਰਮਾ ਲਓਗੇ? ਬੇਸਿਕ ਮੁੱਦੇ ਹੈ ਲੋਕਾਂ ਦੇ ਹੱਲ ਨਹੀਂ ਹੋਏ। ਉਹੀ ਚੀਜ਼ਾਂ ਫਿਰ ਭਾਰਤੀ ਜਨਤਾ ਪਾਰਟੀ ਨੇ ਕਰਤੀਆਂ, ਉਹਨਾਂ ਨੇ ਨਬਜ ਫੜ ਲਈ ਲੋਕਾਂ ਦੀ ਕੀ ਹੈ। ਕੋਈ ਅੱਜ ਕੱਲ੍ਹ ਸੇਵਾ ਕਰਨ ਨਹੀਂ ਆਉਂਦਾ ਇੱਥੇ ਰਾਜਨੀਤੀ 'ਚ। ਰਾਜਨੀਤੀ 'ਚ ਸੇਵਾ ਰਹਿ ਨਹੀਂ ਗਈ, ਰਾਜਨੀਤੀ ਧੰਦਾ ਰਹਿ ਗਈ ਹੈ ਤੇ ਰਾਜਨੀਤੀ ਗੰਦਲੀ ਹੋ ਗਈ, ਗੰਦਾ ਧੰਦਾ ਹੋ ਗਈ। ਤੁਸੀਂ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਕਿੱਥੇ ਨਸ਼ਾ ਮੁੱਕਿਆ? ਕਿੱਥੇ ਚਿੱਟਾ ਮੁੱਕਿਆ? ਤੁਸੀਂ ਕਹਿੰਦੇ ਸੀ ਅਸੀਂ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਆਂਗੇ, ਕਿੱਥੇ ਵੀ। ਕੁੰਵਰ ਵਿਜੇ ਪ੍ਰਤਾਪ ਸਿੰਘ ਤੁਹਾਨੂੰ ਆਪਣੀ ਸਰਕਾਰ ਨੂੰ ਕਟਘਰੇ 'ਚ ਖੜਾ ਕਰ ਰਹੇ ਨੇ।
ਲੱਗਦਾ ਮੁੱਛ ਦਾ ਸਵਾਲ ਬਣ ਗਿਆ ਸੀ ਭਾਜਪਾ ਨੂੰ ਲੈ ਕੇ ਜਾਂ ਮੋਦੀ ਸਰਕਾਰ ਨੂੰ ਲੈ ਕੇ ਵੀ ਦਿੱਲੀ ਜਿੱਤਣੀ ਹੀ ਜਿੱਤਣੀ ਆ ਕਿਸੇ ਤਰੀਕੇ ਦੇ ਨਾਲ। ਸਾਨੂੰ ਤਾਂ ਭਾਜਪਾ ਨੇ ਨਹੀਂ, ਸੀਬੀਆਈ, ਈਡੀ ਦੀਆਂ ਰੇਡਾਂ ਨੇ ਹਰਾ ਦਿੱਤਾ। ਉੱਦਾਂ ਅਸੀਂ ਕਿੱਥੇ ਹਾਰਦੇ ਸਾਂ, ਸਾਡੇ ਤੇ ਦਬਾਅ ਬਹੁਤ ਜ਼ਿਆਦਾ ਭਾਜਪਾ ਨੇ ਪਾ ਦਿੱਤਾ।
ਤੁਹਾਨੂੰ ਤੇ 92 ਸੀਟਾਂ ਪੰਜਾਬ ਦੇ ਲੋਕਾਂ ਨੇ ਜਿਤਾਈਆਂ ਸਿਰਫ ਇਸ ਕਰਕੇ ਵੀ ਪੰਜਾਬ ਦੇ ਵਿੱਚ ਮਾਫੀਆ ਰਾਜ ਖਤਮ ਹੋ ਜਾਏਗਾ, ਗੁੰਡਾਗਰਦੀ ਉਵੇਂ ਚੱਲੀ ਜਾਂਦੀ। ਮੈਂ ਨਹੀਂ ਕਹਿ ਰਿਹਾ, ਤੁਹਾਡੇ ਕੁੰਵਰ ਵਿਜੇ ਪ੍ਰਤਾਪ ਸਿੰਘ ਔਨ ਰਿਕਾਰਡ ਕਹਿੰਦੇ ਨੇ। ਤੁਹਾਡੇ ਡਾਕਟਰ ਅਜੇ ਗੁਪਤਾ ਐਮਐਲਏ ਨੇ ਜਿਹੜੇ ਔਨ ਰਿਕਾਰਡ ਕਹਿੰਦੇ, ਸਟੇਜ ਤੋਂ ਕਹਿੰਦੇ ਨੇ, ਕਹਿੰਦੇ ਨਾ ਨਸ਼ਾ ਮੁੱਕਿਆ ਧਾਲੀਵਾਲ ਸਾਹਿਬ, ਨਾ ਭ੍ਰਸ਼ਟਾਚਾਰ ਮੁੱਕਿਆ। ਤੁਹਾਡੇ ਆਪਣੇ ਬੰਦੇ ਕਹਿਣ ਲੱਗ ਗਏ। ਜਾਅਲੀ ਐਫਆਈਆਰ ਕਰਨੀ ਹੈ ਬੰਦ ਕਰ ਦਿਓ। ਇਹਦਾ ਮਤਲਬ ਉਹਨਾਂ ਰਿਪੋਰਟ ਹੈਗੀ ਨਾ ਵੀ ਜਾਅਲੀ ਐਫਆਈਆਰ ਕਰਦੇ, ਤੇ ਕਿਸੇ ਨੂੰ ਸਸਪੈਂਡ ਕੀਤਾ ਜੇ, ਕਿਸੇ ਨੂੰ ਡਿਸਮਿਸ ਕੀਤਾ ਜੇ? 15-15 ਕਰੋੜ, ਲੱਖਾਂ 'ਚ ਨਹੀਂ, ਲੱਖਾਂ 'ਚ ਕੌਣ ਵਿਕਦਾ ਜੇ? ਲੱਖਾਂ ਦੇ ਵਿੱਚ ਤੇ ਅੱਜ ਕੱਲ੍ਹ ਉਹ 25-25 ਲੱਖ ਰੁਪਏ ਤੇ ਕੌਂਸਲਰ ਦੀ ਟਿਕਟਾਂ ਤੇ ਜਿਹੜਾ ਚੱਲ ਗਿਆ ਆਰੋਪ, ਮੈਂ ਨਹੀਂ ਕਹਿ ਰਿਹਾ, ਇਹ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਰੋਪ ਲਾਇਆ, ਮੈਂ ਨਹੀਂ ਕਹਿ ਰਿਹਾ।
ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਆ। ਲਗਭਗ 45 ਸੀਟਾਂ ਤੋਂ ਵੱਧ ਭਾਜਪਾ ਨੇ ਆਪਣੀ ਬਾਜੀ ਮਾਰ ਕੇ ਸਰਕਾਰ ਬਣਾਉਂਦੀ ਦਿੱਲੀ ਦੇ ਵਿੱਚ ਨਜ਼ਰ ਆ ਰਹੀ ਆ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਭੰਡਾਰੀ ਨੇ। ਭੰਡਾਰੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਦਹਾਕੇ ਤੋਂ ਵੱਧ ਸਮਾਂ ਸੀ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਉੱਥੇ ਬਣਾਈ ਸੀ, ਪਰ ਇਸ ਵਾਰ ਪਹਿਲੀ ਵਾਰ ਜਿਹੜਾ ਹੋਇਆ ਵਾ ਕਾਫੀ ਸਾਲਾਂ ਬਾਅਦ ਭਾਜਪਾ ਨੇ ਆਪਣੀ ਸਰਕਾਰ ਜਿਹੜੀ ਉੱਥੇ ਬਣਾਉਂਦੀ ਨਜ਼ਰ ਆਈ ਆ।
ਤੁਸੀਂ ਦੇਖੋ ਜਗਤਾਰ, 27 ਸਾਲ ਬਾਅਦ ਬੀਜੇਪੀ ਉੱਥੇ ਸੱਤਾ 'ਚ ਆਈ ਹੈ ਦਿੱਲੀ ਦੇ ਵਿੱਚ। ਅਰਵਿੰਦ ਕੇਜਰੀਵਾਲ ਅੰਦੋਲਨ ਚੋਂ ਨਿਕਲੀ ਪਾਰਟੀ ਸੀ, ਭ੍ਰਸ਼ਟਾਚਾਰ ਦੇ ਖਿਲਾਫ ਅੰਦੋਲਨ ਚੱਲਿਆ ਅੰਨਾ ਹਜ਼ਾਰੇ ਸਾਹਿਬ ਦਾ, ਉੱਥੋਂ ਇਹ ਪਾਰਟੀ ਉੱਭਰੀ, ਆਮ ਆਦਮੀ ਪਾਰਟੀ ਦਾ ਉੱਥੋਂ ਹੀ ਜਿਹੜਾ ਵਿਸਤਾਰ ਹੋਇਆ। ਅਰਵਿੰਦ ਕੇਜਰੀਵਾਲ ਹੋਣਾਂ ਨੇ ਬੜੇ ਲੋਕਾਂ ਨਾਲ ਵਾਅਦੇ ਕੀਤੇ ਕਿ ਅਸੀਂ ਭ੍ਰਸ਼ਟਾਚਾਰ ਦੂਰ ਕਰਾਂਗੇ, ਲੋਕਪਾਲ ਬਿੱਲ ਲਿਆਵਾਂਗੇ। ਤੁਸੀਂ ਦੇਖੋ, ਪਹਿਲੀ ਵਾਰੀ ਇਹਨਾਂ ਨੂੰ 28 ਦਿਨ 28 ਸੀਟਾਂ ਮਿਲੀਆਂ ਤੇ ਕਾਂਗਰਸ ਦੀ ਸਪੋਰਟ ਦੇ ਨਾਲ ਇਹਨਾਂ ਨੇ ਸਰਕਾਰ ਬਣਾਈ, 49 ਕੁ ਦਿਨ ਚੱਲੀ। ਦੂਜੀ ਵਾਰ ਇਹਨਾਂ ਨੂੰ 67 ਸੀਟਾਂ ਮਿਲਦੀਆਂ, ਵੱਡਾ ਮੈਂਡੇਟ, ਮੇਰਾ ਨਹੀਂ ਖਿਆਲ ਐਡਾ ਮੈਂਡੇਟ ਕਦੀ ਕਿਸੇ ਨੂੰ ਮਿਲਿਆ ਹੋਵੇਗਾ ਦਿੱਲੀ ਦੇ ਵਿੱਚ। ਤੀਸਰੀ ਵਾਰ ਫੇਰ ਇਹਨਾਂ ਨੂੰ 62 ਸੀਟਾਂ ਮਿਲਦੀਆਂ, ਪਰ ਉਹ ਜਿਹੜੀਆਂ ਅਗਲਾ ਇਹਨਾਂ ਦਾ ਕਾਰਜਕਾਲ ਸੀ ਨਾ ਮੁੱਖ ਮੰਤਰੀ ਦਾ, ਅਰਵਿੰਦ ਕੇਜਰੀਵਾਲ ਉਹਨਾਂ ਦਾ, ਉਹ ਕਿਤੇ ਨਾ ਕਿਤੇ ਇਹਨਾਂ ਨੇ ਇਹ ਲੋਕਾਂ ਨੂੰ ਕਿਹਾ ਸੀ ਕਿ ਅਸੀਂ ਭ੍ਰਸ਼ਟਾਚਾਰ ਦੇ ਖਿਲਾਫ ਲੜਾਂਗੇ, ਭ੍ਰਸ਼ਟਾਚਾਰ ਖਤਮ ਕਰਾਂਗੇ, ਲੋਕਪਾਲ ਲਿਆਵਾਂਗੇ, ਬਿੱਲ ਲਿਆਵਾਂਗੇ, ਸਵਰਾਜ ਕਿਤਾਬ ਦੀ ਗੱਲ ਕਰਦੇ ਸਨ, ਉਹ ਸਵਰਾਜ ਕਿਤਾਬ ਨੂੰ ਵੀ ਭੁੱਲ ਗਏ, ਉਹ ਲੋਕਪਾਲ ਨੂੰ ਵੀ ਭੁੱਲ ਗਏ। ਭ੍ਰਸ਼ਟਾਚਾਰ ਦੇ ਖਿਲਾਫ ਜਿਹੜਾ ਅੰਦੋਲਨ ਚੱਲਿਆ, ਉਹਦੇ ਚੋਂ ਨਿਕਲੇ ਸੀ ਤੇ ਆਪ ਹੀ ਭ੍ਰਸ਼ਟਾਚਾਰ ਦੇ ਆਰੋਪਾਂ ਦੇ ਵਿੱਚ ਫਸ ਗਏ। ਹਾਲਾਂਕਿ ਸਾਬਤ ਨਹੀਂ ਹੋਇਆ, ਮਾਮਲਾ ਕੋਰਟ ਦੇ ਵਿੱਚ ਹੈ। ਚਾਰ ਵੱਡੇ ਚਿਹਰੇ ਇਹਨਾਂ ਦੇ ਅੰਦਰ ਰਹੇ। ਦੇਖੋ, ਸਤਿੰਦਰ ਜੈਨ ਮੰਤਰੀ ਅੰਦਰ, ਸੰਜੇ ਸਿੰਘ ਉਹ ਅੰਦਰ, ਅਰਵਿੰਦ ਕੇਜਰੀਵਾਲ ਸਾਹਿਬ ਉਹ ਅੰਦਰ, ਮਨੀਸ਼ ਸਿਸੋਦੀਆ ਸਾਹਿਬ ਉਹ ਅੰਦਰ। ਤੁਸੀਂ ਦੇਖੋ ਕਿੰਨਾ ਚਿਰ, ਹਾਲਾਂਕਿ ਇਹਨਾਂ ਦਾ ਕਹਿਣਾ ਸੀ ਬੀਜੇਪੀ ਨੇ ਆਪਣੀਆਂ ਤੋਤਾ ਮੈਨਾ ਏਜੰਸੀਆਂ ਈਡੀ ਤੇ ਸੀਬੀਆਈ ਸਾਡੇ ਮਗਰ ਲਾਈ ਹੋਈ ਹੈ। ਤੇ ਲੋਕਾਂ ਨੂੰ ਇਹ ਕਿ ਅਰਵਿੰਦ ਕੇਜਰੀਵਾਲ ਸਾਹਿਬ ਦਾ ਫਿਰ ਜਦੋਂ ਅੰਦਰ ਗਏ, ਫਿਰ ਇਹਨਾਂ ਦਾ ਜਦੋਂ ਸ਼ੀਸ਼ ਮਹਿਲ ਦੀ ਗੱਲ ਚੱਲ ਗਈ ਸਾਹਮਣੇ ਵੀ ਜਿੱਥੇ ਰਹਿ ਰਹੇ ਨੇ, ਇਹ ਤੇ ਕਹਿੰਦੇ ਸੀ ਆਮ ਘਰਾਂ ਦੇ ਕਾਕੇ ਆ, ਵੀ ਇਹ ਕਹਿੰਦੇ ਵੀ ਮੈਂ ਤੇ ਦੋ ਕਮਰਿਆਂ ਦਾ ਫਲੈਟ ਲਵਾਂਗਾ, ਵੀ ਤੁਸੀਂ ਆਪਣੇ ਘਰ ਦੇ ਉੱਤੇ 45-50 ਕਰੋੜ ਰੁਪਇਆ ਕਿਉਂ ਖਰਚ ਕੀਤਾ? ਬੀਜੇਪੀ ਨੇ ਉਸੇ ਮੁੱਦੇ ਨੂੰ ਬਹੁਤ ਭੁਨਾਇਆ। ਉਹਨਾਂ ਨੇ ਵਾਰ-ਵਾਰ ਪ੍ਰਚਾਰ ਕੀਤਾ ਵੀ ਇਹ ਭ੍ਰਸ਼ਟਾਚਾਰੀ ਨੇ, ਇਹਨਾਂ ਨੇ ਦੇਖੋ ਇਹ ਆਮ ਆਦਮੀ ਪਾਰਟੀ ਕਾਹਦੇ ਹੋਏ, ਇਹ ਤੇ ਸਾਰਾ ਵੇਖੋ 50-50 ਕਰੋੜ ਰੁਪਇਆ ਆਪਣੇ ਘਰਾਂ ਦੇ ਉੱਤੇ ਲਾ ਰਹੇ ਨੇ, ਵਿਦੇਸ਼ਾਂ ਤੋਂ ਮਾਰਬਲ ਬਣਾਇਆ ਗਿਆ। ਚਲੋ, ਕੇਜਰੀਵਾਲ ਸਾਹਿਬ ਨੇ ਅਸਤੀਫਾ ਦੇਣਾ ਪੈ ਗਿਆ ਕਿਉਂਕਿ ਉਹ ਵੀ ਭਾਵੇਂ ਨਾ ਦਿੰਦੇ, ਜੇਲ੍ਹ 'ਚ ਰਹਿ ਕੇ ਇਹ ਮੇਰਾ ਖਿਆਲ ਇਹਨਾਂ ਨੇ ਐਗਜ਼ਾਮਪਲ ਸੈੱਟ ਕੀਤੀ। ਇਹ ਪਹਿਲੇ ਹੀ ਐਸੇ ਮੁੱਖ ਮੰਤਰੀ ਹੋਣੇ ਜਿਨ੍ਹਾਂ ਨੇ ਜੇਲ੍ਹ 'ਚ ਰਹੇ। ਫਿਰ ਸੁਪਰੀਮ ਕੋਰਟ ਨੇ ਜਦੋਂ ਉਹਨਾਂ ਨੂੰ ਜ਼ਮਾਨਤ ਦਿੱਤੀ ਤੇ ਇਹਨਾਂ ਤੇ ਇੱਕ ਲਾ ਦਿੱਤਾ ਗਿਆ ਵੀ ਤੁਸੀਂ ਰੂਟੀਨ ਦੇ ਕੰਮ ਕਰਨ ਵਾਸਤੇ ਜਾਓਗੇ ਨਹੀਂ ਆਪਣੇ ਦਫ਼ਤਰ ਦੇ ਵਿੱਚ, ਤੇ ਅਤੀਸ਼ੀ ਨੂੰ ਬਣਾ ਦਿੰਦੇ ਨੇ। ਅਤੀਸ਼ੀ ਨੇ ਵੀ ਦੇਖੋ ਪੂਰਾ ਸੇਵਾ ਨਿਭਾਈ। ਉਹ ਇੱਕ ਕੁਰਸੀ ਨਾਲ ਲੈ ਕੇ ਆਉਂਦੇ ਨੇ, ਉਹ ਕਹਿੰਦੇ ਵੀ ਇਹਦੇ ਤੇ ਹੀ ਕੇਜਰੀਵਾਲ ਸਾਹਿਬ ਦੁਬਾਰਾ ਚੌਥੀ ਵਾਰ ਮੁੱਖ ਮੰਤਰੀ ਬਣਨਗੇ ਤੇ ਬਹਿਣਗੇ। ਕੇਜਰੀਵਾਲ ਸਾਹਿਬ ਨੇ ਆਪ ਦੇਖੋ ਕਿਹਾ ਸੀ ਵੀ ਜੇ ਲੋਕਾਂ ਨੂੰ ਲੱਗਦਾ ਮੈਂ ਚੰਗਾ ਕੰਮ ਕੀਤਾ, ਮੈਂ ਭ੍ਰਸ਼ਟਾਚਾਰ ਨਹੀਂ ਕੀਤਾ ਤੇ ਮੇਰੀ ਸਰਕਾਰ ਚੁਣਿਓ, ਤੇ ਇਹਦਾ ਮਤਲਬ ਲੋਕਾਂ ਨੇ ਤੇ ਨਕਾਰ ਦਿੱਤਾ ਇਹਨਾਂ ਨੂੰ। ਦੇਖੋ, ਅਰਵਿੰਦ ਕੇਜਰੀਵਾਲ ਉਹ ਲੀਡਰ, ਕੋਈ ਢਾਂਚਾ ਨਹੀਂ। ਸ਼ੀਲਾ ਦੀਕਸ਼ਿਤ ਮੁੱਖ ਮੰਤਰੀ ਤਿੰਨ ਵਾਰ ਦੀ ਦਿੱਲੀ 'ਚ, ਉਹਨਾਂ ਨੂੰ ਹਰਾ ਕੇ ਇਹ ਬਣੇ ਸਨ ਮੁੱਖ ਮੰਤਰੀ। ਤੇ ਪੂਰੇ ਤੁਸੀਂ ਦੇਖੋ, ਇਹਦੇ ਨਾਲ ਜਨਤਾ ਨੇ ਸੰਦੇਸ਼ ਸਪਸ਼ਟ ਦਿੱਤਾ ਹੈ, ਮੁਫਤਖੋਰੀ ਦੇ ਨਾਲ ਤੁਸੀਂ ਲੋਕਾਂ ਨੂੰ ਕਿੰਨਾ ਚਿਰ ਭਰਮਾ ਲਓਗੇ? ਬੇਸਿਕ ਮੁੱਦੇ ਹੈ ਲੋਕਾਂ ਦੇ ਹੱਲ ਨਹੀਂ ਹੋਏ। ਉਹੀ ਚੀਜ਼ਾਂ ਫਿਰ ਭਾਰਤੀ ਜਨਤਾ ਪਾਰਟੀ ਨੇ ਕਰਤੀਆਂ, ਉਹਨਾਂ ਨੇ ਨਬਜ ਫੜ ਲਈ ਲੋਕਾਂ ਦੀ ਕੀ ਹੈ। ਇਹ ਕਹਿੰਦੇ ਸੀ ਪਹਿਲੇ ਅਸੀਂ ਉਹਨਾਂ ਨੂੰ ਦਿੱਤੇ ਮੌਲਵੀਆਂ ਨੂੰ 15-15 ਜਾਂ 16-16 ਹਜ਼ਾਰ, ਫਿਰ ਇਹ ਕਹਿੰਦੇ ਵੀ ਗ੍ਰੰਥੀਆਂ ਨੂੰ ਵੀ ਦਿਆਂਗੇ 18,000, ਪੁਜਾਰੀਆਂ ਨੂੰ ਵੀ ਦਿਆਂਗੇ 18,000, ਮਹਿਲਾਵਾਂ ਨੂੰ 11-1100 ਦੇਣਾ ਵੀ ਸ਼ੁਰੂ ਕਰ ਦਿੱਤਾ। ਮਤਲਬ ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ, ਤੁਸੀਂ ਦੇਖੋ ਏਜੰਡਾ ਕੀ ਹੈ ਤੁਹਾਡਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਮੁਲਕ ਨੂੰ ਕਿੱਧਰਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਹੋ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਦਿੱਲੀ ਵਾਲਿਆਂ ਨੇ ਦੇਖੀਆਂ ਤੇ ਦਿੱਲੀ ਵਾਲਿਆਂ ਨੇ ਫਿਰ ਬੀਜੇਪੀ ਨੂੰ ਚੁਣ ਲਿਆ ਤੇ ਅਰਵਿੰਦ ਕੇਜਰੀਵਾਲ ਸਾਹਿਬ ਉਹਨਾਂ ਨੂੰ ਇੱਕ ਹਿਸਾਬ ਦੇ ਨਾਲ ਘਰ ਬਿਠਾ ਦਿੱਤਾ। 10 ਸਾਲ ਜਿੱਥੋਂ ਇਹ ਪਾਰਟੀ ਨਿਕਲੀ ਸੀ, ਉੱਥੇ ਹੀ ਇਹਨਾਂ ਦਾ ਕਿਲ੍ਹਾ ਢਹਿ ਗਿਆ।
ਭੰਡਾਰੀ ਸਾਹਿਬ, ਕੀ ਲੱਗਦਾ ਹੈ ਕਿ ਜਦੋਂ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਚੋਣ ਲੜੀ ਸੀ ਦਿੱਲੀ ਦੇ ਵਿੱਚ, ਤਾਂ ਉੱਥੇ ਇੱਕ ਵੈਗਨਰ ਗੱਡੀ ਕਾਫੀ ਮਸ਼ਹੂਰ ਹੋਈ ਸੀ ਵੀ ਵੈਗਨਰ ਨੇ ਕਾਫੀ ਮਸ਼ਹੂਰ ਕਰਤੇ ਕੇਜਰੀਵਾਲ ਸਾਹਿਬ, ਪਰ ਅੱਜ ਕੱਲ੍ਹ ਤਾਂ ਲੈਂਡ ਕਰੂਜ਼ਰਾਂ, ਹੋਰ ਗੱਡੀਆਂ ਜਿਹੜੀਆਂ ਅੱਗੇ ਪਿੱਛੇ ਘੁੰਮਦੀਆਂ ਰਹੀਆਂ, ਵੱਡੇ ਵੱਡੇ ਬੰਗਲੇ ਆ ਗਏ ਆ, ਬਾਲਿਆਂ ਵਾਲਾ ਘਰ ਵੀ ਮੈਨੂੰ ਲੱਗਦਾ ਲੋਕ ਭੁੱਲ ਗਏ ਸੀਗੇ।
ਤੁਸੀਂ ਦੇਖੋ ਜਗਤਾਰ, ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਹੈ। ਜਦੋਂ ਪਹਿਲੀ ਵਾਰੀ ਕੇਜਰੀਵਾਲ ਸਾਹਿਬ ਕਹਿੰਦੇ ਸੀ ਮੈਂ ਸਿਕਿਉਰਿਟੀ ਲਾਂਗਾ, ਨੀਲੇ ਰੰਗ ਦੀ ਵੈਗਨਾਰ, ਉਹਦੇ 'ਚ ਜਾਂਦੇ ਸੀਗੇ, ਤੇ ਇਹਨਾਂ ਨੇ ਕੁਝ ਸਮਾਂ ਜਨਤਾ ਦਰਬਾਰ ਲਾਣਾ ਸ਼ੁਰੂ ਕਰ ਦਿੱਤਾ ਸੀ। ਸੜਕ ਦੇ ਉੱਤੇ ਬਹਿ ਕੇ ਲੋਕਾਂ ਦੀਆਂ ਗੱਲਾਂ ਸੁਣਦੇ ਸਨ, ਮੁਸ਼ਕਲਾਂ ਸੁਣਦੇ ਸਨ, ਤੇ ਲੋਕਾਂ ਨੂੰ ਲੱਗਾ ਯਾਰ ਇਹ ਤੇ ਵਾਕਈ ਬਦਲਾਅ ਆ ਗਿਆ। ਅਸੀਂ ਆਪ ਹੈਰਾਨ ਸਾਂ। ਇਹ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ। ਤੁਸੀਂ ਦੇਖੋ ਸਿਕਿਉਰਟੀਆਂ ਫਿਰ ਸਭ ਤੋਂ ਜ਼ਿਆਦਾ ਕਿਹਨੇ ਲਈਆਂ? ਪਹਿਲੇ ਇਹ ਕਹਿੰਦੇ ਸੀ ਲੋਕਾਂ ਨੂੰ ਸਵਾਲ ਪੁੱਛੋ, ਲੋਕਾਂ ਨੂੰ ਸਵਾਲ ਤਾਂ ਤਾਂ ਹੀ ਤੁਹਾਨੂੰ ਪੁੱਛਣਗੇ ਜੇ ਤੁਸੀਂ ਲੱਭੋਗੇ, ਤੁਸੀਂ ਤਾਂ ਚੀਜ਼ਾਂ ਹੀ ਬਦਲਣੀਆਂ। ਫਿਰ ਮਤਲਬ ਬਹੁਤ ਸਾਰੀਆਂ ਚੀਜ਼ਾਂ ਹੋਈਆਂ। ਸਵਾਲ ਇਹ ਨਹੀਂ ਹੈ, ਜੇ ਤੁਸੀਂ ਦੇਖੋ ਸਭ ਤੋਂ ਪਹਿਲੇ ਪੰਜਾਬ ਦੇ ਵਿੱਚ ਇਹਨਾਂ ਤੋਂ ਵੀ ਪਹਿਲੇ, ਉਦੋਂ ਆਮ ਆਦਮੀ ਪਾਰਟੀ ਜੰਮੀ ਵੀ ਨਹੀਂ ਸੀ, ਬਾਦਲ ਸਾਹਿਬ ਨੇ ਮੁਫਤ ਬੱਤੀ, ਮੁਫਤ ਆਟਾ ਦਾਲ ਸਕੀਮ ਸ਼ੁਰੂ ਕੀਤੀ ਸੀ। ਇਹਦੇ ਨਾਲੋਂ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਸੀ ਵੀ ਇਹ ਸਿਰਫ ਮੁਫਤ ਚੀਜ਼ਾਂ ਹੀ ਦੇ ਕੇ ਲੋਕਾਂ ਨੂੰ ਜੇ ਸਰਕਾਰਾਂ ਬਣਦੀਆਂ ਹੁੰਦੀਆਂ ਨਾ, ਤੇ ਫਿਰ ਕਦੀ ਅਕਾਲੀ ਦਲ ਦੀ ਸਰਕਾਰ ਨਾ ਜਾਂਦੀ। ਉਸ ਤੋਂ ਬਾਅਦ ਕੈਪਟਨ ਨੇ ਵੀ ਕੰਟੀਨਿਊ ਰੱਖੀ, ਉਹ ਸਰਕਾਰ ਨਾ ਜਾਂਦੀ। ਲੋਕਾਂ ਨੇ ਇੱਕ ਬਦਲ ਦੇ ਵਾਸਤੇ ਇਹਨਾਂ ਨੂੰ ਚੁਣਿਆ ਸੀ ਵੀ ਕਿਉਂਕਿ ਦੇਖੋ ਰਵਾਇਤੀ ਪਾਰਟੀਆਂ ਨੇ ਸਾਡੇ ਮੁਲਕ ਦਾ ਜੋ ਹਾਲ ਕੀਤਾ ਨਾ ਜਗਤਾਰ ਜੀ, ਮੈਂ ਨਹੀਂ ਕਹਿੰਦਾ ਵੀ ਸਾਰੇ ਦੇ ਸਾਰੇ ਲੀਡਰ ਭ੍ਰਸ਼ਟ ਨੇ ਜਾਂ ਸਾਰੇ ਦਾ ਸਾਰਾ ਤੰਤਰ ਭ੍ਰਸ਼ਟ ਹੈ। ਕੁਝ ਜਿਹੜੇ ਲੋਕ ਨੇ ਨਾ, ਜਿਹੜੇ ਪਾਵਰਫੁਲ ਲੋਕ ਹੋ ਗਏ, ਜਿਹੜੇ ਕਿ ਤੁਸੀਂ ਆਮ ਬੰਦਿਆਂ ਨੂੰ ਕੀ ਮਿਲਿਆ, ਲੀਡਰ ਨੂੰ ਤੇ ਇੱਕ ਵਾਰ ਨਾ ਜਿੱਤ ਕੇ ਕਹਿੰਦਾ ਮੈਂ ਹੁਣ ਆਪਣਾ ਮੁੰਡਾ ਕਿਵੇਂ ਬਣਾ ਲਵਾਂ। ਮਤਲਬ ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ। ਪਹਿਲੀ ਵਾਰ ਤੁਹਾਨੂੰ ਇਹ ਵੀ ਯਾਦ ਹੋਣਾ, ਇਹ ਥਾਂ ਥਾਂ ਜਾ ਕੇ ਫਾਰਮ ਭਰਨ ਜਾਂਦੇ ਸਨ ਇਲਾਕਿਆਂ ਦੇ ਵਿੱਚ ਵੀ ਕਿਹਨੂੰ ਟਿਕਟ ਦਈਏ, ਕਿਹੜਾ ਜਿਹੜਾ ਬੰਦਾ ਇਮਾਨਦਾਰ ਹੈ, ਕਿ ਇਹਨੂੰ ਟਿਕਟ ਦੇ ਦਈਏ। ਇਸ ਕਰਕੇ ਇਹ ਕਿ ਇਹਨਾਂ ਨੇ, ਤੁਸੀਂ ਦੇਖੋ, ਇਹਨਾਂ ਨੇ ਆਪਣੇ ਬਹੁਤ ਸਾਰੇ ਐਮਐਲਏ ਦੀਆਂ ਟਿਕਟਾਂ ਕੱਟ ਦਿੱਤੀਆਂ, ਜਿਹੜੇ ਕਿ ਬੀਜੇਪੀ 'ਚ ਪਹਿਲੇ ਸ਼ਾਮਲ ਹੋ ਗਏ। ਜੇ ਤੁਸੀਂ ਟਿਕਟਾਂ ਨਹੀਂ ਦੋਗੇ, ਦੇਖੋ ਕੋਈ ਅੱਜ ਕੱਲ੍ਹ ਸੇਵਾ ਕਰਨ ਨਹੀਂ ਆਉਂਦਾ ਇੱਥੇ ਰਾਜਨੀਤੀ 'ਚ। ਰਾਜਨੀਤੀ 'ਚ ਸੇਵਾ ਰਹਿ ਹੀ ਨਹੀਂ ਗਈ, ਰਾਜਨੀਤੀ ਧੰਦਾ ਰਹਿ ਗਈ ਹੈ ਤੇ ਰਾਜਨੀਤੀ ਗੰਦਲੀ ਹੋ ਗਈ, ਗੰਦਾ ਧੰਦਾ ਹੋ ਗਈ। ਤੇ ਇਹਨਾਂ ਨੇ ਕੱਟੀਆਂ ਸੀਟਾਂ ਆਪਣੇ ਐਮਐਲਏ ਦੀਆਂ, ਐਮਐਲਏ ਉਧਰ ਚਲੇ ਗਏ। ਮਨੀਸ਼ ਸਿਸੋਦੀਆ ਦੀ ਸੀਟ ਬਦਲ ਦਿੱਤੀ ਗਈ, ਤੁਸੀਂ ਦੇਖੋ ਜਿੱਥੇ ਬਦਲ ਕੇ ਖਿਲਾਰਿਆ ਉੱਥੋਂ ਵੀ ਹਾਰ ਗਏ। ਅਰਵਿੰਦ ਕੇਜਰੀਵਾਲ ਸਾਹਿਬ ਆਪ ਹਾਰ ਗਏ। ਤੁਸੀਂ ਇਹ ਦੇਖੋ ਨਾ, ਇਹਦਾ ਮਤਲਬ ਲੋਕ ਕੀ ਚਾਹੁੰਦੇ ਆ, ਲੋਕਾਂ ਦੀ ਨਬਜ਼ ਫੜਨੀ ਪਏਗੀ। ਦੇਖੋ ਜਿਹੜਾ ਟੈਕਸ ਪੇਅਰ ਹੈ, ਦਿੱਲੀ 'ਚ ਬਹੁਤ ਸਾਰੇ ਟੈਕਸ ਪੇਅਰ ਹੈ। ਨਾਲ ਦੀ ਨਾਲ ਮੋਦੀ ਸਰਕਾਰ ਨੇ ਜਿਹੜਾ ਕਿ ਬਜਟ ਦੇ ਵਿੱਚ ਮਾਸਟਰ ਸਟ੍ਰੋਕ ਖੇਡਿਆ ਸੀ ਨਾ, 12 ਲੱਖ ਰੁਪਏ ਤੱਕ ਕੋਈ ਇਨਕਮ ਟੈਕਸ, ਜਿਹਦੀ ਇਨਕਮ ਹੈ ਉਹਨੂੰ ਕੋਈ ਇਨਕਮ ਟੈਕਸ ਨਹੀਂ ਲੱਗੂਗਾ, ਉਹ ਬਹੁਤ ਵੱਡਾ ਫੈਕਟਰ ਪਲੇ ਕਰ ਗਿਆ ਇਹਦੇ ਵਿੱਚ।
ਭੰਡਾਰੀ ਸਾਹਿਬ, ਕੀ ਲੱਗਦਾ ਇਹਦੇ ਤੇ ਦਿੱਲੀ ਦੇ ਉੱਤੇ ਜਿਹੜਾ ਕੋਈ ਪੰਜਾਬ ਦੀ ਸਿਆਸਤ ਦਾ ਵੀ ਅਸਰ ਪਿਆ ਵਾ? ਜਿਵੇਂ ਪੰਜਾਬ ਦੇ ਵਿੱਚ ਬਹੁਤ ਸਾਰੇ ਵਾਅਦੇ ਕੀਤੇ ਸੀ, ਮਹਿਲਾਵਾਂ ਨੂੰ 1000 ਰੁਪਇਆ ਭੱਤੇ ਦੀ ਗੱਲ ਕੀਤੀ ਸੀ, ਕੀ ਲੱਗਦਾ ਕਿ ਉਹਦਾ ਵੀ ਅਸਰ ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਚੱਲ ਗਿਆ?
ਤੁਸੀਂ ਦੇਖੋ ਬਿਲਕੁਲ, ਕਿਉਂਕਿ ਤੁਸੀਂ ਯਾਦ ਹੋਣਾ ਤੁਹਾਨੂੰ, ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਥੋਂ ਦੇ ਸਾਰੇ ਐਮਐਲਏ ਤੇ ਮੰਤਰੀ ਸਾਹਿਬਾਨ ਦਿੱਲੀ ਬੁਲਾਏ ਸਨ। ਉਹਨਾਂ ਨੇ ਇਹ ਕਿਹਾ ਸੀਗਾ ਵੀ ਪੰਜਾਬ ਦੀ ਸੱਤਾ ਦਾ ਰਾਹ ਦਿੱਲੀ ਚੋਂ ਹੋ ਕੇ ਜਾਂਦਾ ਹੈ। ਉਹਨਾਂ ਨੇ ਸਪਸ਼ਟ ਸੰਦੇਸ਼ ਦਿੱਤਾ ਸੀ ਵੀ ਦਿੱਲੀ ਜਿੱਤਾਂਗੇ ਤੇ ਪੰਜਾਬ ਵੀ ਜਿੱਤ ਲਾਂਗੇ ਆਪਾਂ। ਜੇ ਦਿੱਲੀ ਹਾਰ ਗਏ, ਤੁਸੀਂ ਦੇਖੋ ਜਦੋਂ ਗੱਲ ਫੇਰ ਹੀ ਆ ਜਾਂਦੀ, ਪੰਜਾਬ ਦੇ ਵਿੱਚ ਤੁਸੀਂ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ, ਮਿਲਿਆ ਮਹਿਲਾਵਾਂ ਨੂੰ? ਤੁਸੀਂ ਕਿਹਾ ਸੀ ਮੈਂ ਰੇਤਾ ਚੋਂ 20,000 ਕਰੋੜ ਰੁਪਇਆ ਕਮਾਵਾਂਗਾ, ਔਨ ਰਿਕਾਰਡ ਹੈ।
ਕਮਾ ਲਿਆ 20,000 ਕਰੋੜ ਰੁਪਏ ਤਾਂ ਰੇਤਾ ਦਾ ਮਾਫੀਆ ਤਾਂ ਉਵੇਂ ਹੀ ਚੱਲਣ ਡਿਆ। ਅੱਜ ਹੀ ਇੱਕ ਨੈਸ਼ਨਲ ਪੇਪਰ ਦੇ ਵਿੱਚ ਹੈਡਲਾਈਨ ਛਪੀ ਹੈ ਫਰੰਟ ਪੇਜ ਦੇ ਉੱਤੇ, 1000 ਕਰੋੜ ਰੁਪਏ ਦਾ ਜਿਹੜਾ ਹੈ ਉਹ ਮਾਫੀਆ ਕਿਸ ਤਰ੍ਹਾਂ ਚੱਲ ਰਿਹਾ, ਕਿਹੜੇ ਅਫਸਰ ਇਨਵੋਲਵ ਨੇ, ਉਹਦੇ ਚ ਔਨ ਰਿਕਾਰਡ ਹੈ। ਮੈਂ ਨਹੀਂ ਕਿਸੇ ਦੇ। ਫਿਰ ਤੁਸੀਂ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਕਿੱਥੇ ਨਸ਼ਾ ਮੁੱਕਿਆ? ਕਿੱਥੇ ਚਿੱਟਾ ਮੁੱਕਿਆ? ਤੁਸੀਂ ਕਹਿੰਦੇ ਸੀ ਅਸੀਂ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਆਂਗੇ, ਕਿੱਥੇ ਵੀ? ਕੁੰਵਰ ਵਿਜੇ ਪ੍ਰਤਾਪ ਸਿੰਘ ਤੁਹਾਨੂੰ ਆਪਣੀ ਸਰਕਾਰ ਨੂੰ ਕਟਘਰੇ 'ਚ ਖੜਾ ਕਰ ਰਹੇ ਨੇ। ਉਹ ਸਵਰਾਜ ਦੀ ਕਿਤਾਬ, ਉਹ ਆਪ ਕਹਿੰਦੇ ਨੇ ਵੀ ਜਿਹੜੀ ਕੇਜਰੀਵਾਲ ਸਾਹਿਬ ਸਵਰਾਜ ਦੀ ਕਿਤਾਬ ਲੈ ਕੇ ਆਏ ਸਨ, ਉਹ ਸਵਰਾਜ ਦੀ ਕਿਤਾਬ ਰਹੀ ਨਹੀਂ। ਹੁਣ ਤੁਸੀਂ ਜਿਹੜਾ ਸਵਾਲ ਕੀਤਾ ਵੀ ਪੰਜਾਬ ਦੇ ਲੋਕਾਂ ਦੀ ਦੇਖੋ ਦਿੱਲੀ ਤੇ ਨਜ਼ਰ ਹੈ। ਤੁਸੀਂ ਦੇਖੋ, ਪਹਿਲੀ ਵਾਰੀ 2014 ਦੇ ਵਿੱਚ ਕੋਈ ਸੰਗਠਿਤ ਢਾਂਚਾ ਨਹੀਂ ਸੀਗਾ ਇਹਨਾਂ ਦਾ। ਲੋਕ ਜਾਣਦੇ ਨਹੀਂ ਸੀ ਆਮ ਆਦਮੀ ਪਾਰਟੀ ਨੂੰ, ਨਾ ਇਹਨਾਂ ਨੇ ਵੱਡੇ ਵੱਡੇ ਇਸ਼ਤਿਹਾਰ ਲਾਏ। ਲਾਏ ਸੀ ਕਿਤੇ? ਤੁਸੀਂ ਦੱਸੋ, ਕਿਤੇ ਵੱਡੇ ਵੱਡੇ ਇਸ਼ਤਿਹਾਰ ਲੱਗੇ ਸਨ? ਨਹੀਂ ਲੱਗੇ। 2014 ਦੇ ਵਿੱਚ ਪੂਰੇ ਮੁਲਕ 'ਚ ਇਹਨਾਂ ਨੇ ਆਪਣੇ ਕੈਂਡੀਡੇਟ ਖਿਲਾਰੇ। ਅਰਵਿੰਦ ਕੇਜਰੀਵਾਲ ਸਾਹਿਬ ਆਪ ਵੀ ਖੜੇ ਹੋਏ ਸਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ, ਜ਼ਮਾਨਤ ਜ਼ਬਤ ਹੋ ਗਈ। ਪੰਜਾਬ 'ਚ 4 ਐਮਪੀ ਇਹਨਾਂ ਨੂੰ ਜਿਤਾਤੇ 13 ਚੋਂ। ਤੁਸੀਂ ਦੇਖੋ, 1/3 ਮੈਜੋਰਟੀ, ਕੋਈ ਸੰਗਠਿਤ ਢਾਂਚਾ ਹੀ ਨਹੀਂ, ਕੋਈ ਗੱਲ ਨਹੀਂ। ਲੋਕਾਂ ਨੇ ਵਿਸ਼ਵਾਸ ਕੀਤਾ ਵੀ ਸ਼ਾਇਦ ਯਾਰ ਰਵਾਇਤੀ ਪਾਰਟੀਆਂ ਤੋਂ ਲੋਕ ਤੰਗ ਆ ਗਏ ਸਨ, ਉਹਨਾਂ ਨੇ ਕਿੱਦਾਂ ਪੰਜਾਬ ਨੂੰ ਲੁੱਟਿਆ, ਪੰਜਾਬ ਦੇ ਜਿਹੜੇ ਨੌਜਵਾਨ ਹੈ ਕਿਸ ਤਰ੍ਹਾਂ ਬੇਰੁਜ਼ਗਾਰ ਨੇ, ਕਿਹੜੀਆਂ ਜਿਹੜੀਆਂ ਮਤਲਬ ਬਹੁਤ ਸਾਰੀਆਂ ਚੀਜ਼ਾਂ ਇਹ ਔਨ ਰਿਕਾਰਡ ਹੈਗੀਆਂ। ਇਸ ਕਰਕੇ ਪੰਜਾਬ ਦੇ ਅਸਰ ਤੇ ਫਿਰ ਪੈਂਦਾ ਹੀ ਹੈ ਨਾ, ਲੋਕ ਸਮਝਦੇ ਨੇ ਉੱਥੇ ਜਾ ਕੇ, ਕਿਉਂਕਿ ਬੀਜੇਪੀ ਵਾਲੇ ਨੇ ਵੀ ਬੜਾ ਪ੍ਰਚਾਰ ਕੀਤਾ ਵੀ ਉੱਥੇ ਝੂਠ ਬੋਲਿਆ ਜੇ ਇਹਨਾਂ ਨੇ, ਕੱਖ ਨਹੀਂ ਕੀਤਾ। ਤੇ ਪ੍ਰਧਾਨ ਮੰਤਰੀ ਸਾਹਿਬ ਆਪ ਉੱਥੇ ਪ੍ਰਚਾਰ ਕਰਨ ਆਏ ਸੀ। ਫਿਰ ਲੋਕਾਂ ਨੇ ਕਿਹਾ ਵੀ 27 ਸਾਲ ਬਾਅਦ ਇਹ ਕਿ ਬੀਜੇਪੀ ਨੂੰ ਵੀ ਮੌਕਾ ਦਿਓ। ਫਿਰ ਡਬਲ ਇੰਜਨ ਦੀ ਸਰਕਾਰ ਦੀ ਗੱਲ ਕਰਦੇ ਸਨ।
ਤੁਸੀਂ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕੀਤੀ ਹੈ, ਪਰ ਇਹ ਵੀ ਦੱਸਿਆ ਜਾ ਰਿਹਾ ਕਿ ਪ੍ਰਧਾਨ ਮੰਤਰੀ ਸਾਹਿਬ ਖੁਦ ਭਾਵੁਕ ਹੋ ਗਏ ਸੀ। ਤੁਸੀਂ ਕਾਂਗਰਸ ਬਣਾਤੀ ਆ, ਤੁਸੀਂ ਆਮ ਆਦਮੀ ਪਾਰਟੀ ਬਣਾਤੀ ਆ, ਇੱਕ ਵਾਰੀ ਭਾਜਪਾ ਨੂੰ ਹੀ ਦੇ ਕੇ ਮੌਕਾ ਦੇਖੋ, ਕਹਿੰਦੇ ਭਾਵੁਕ ਹੋ ਗਏ ਸੀ। ਵਾਕਿਆ ਸੀ ਉਹ ਲਫ਼ਜ਼ ਉਹਨਾਂ ਤੇ ਫੁੱਲ ਚਾੜ੍ਹ ਦਿੱਤੇ ਦਿੱਲੀ ਦੇ ਲੋਕਾਂ ਨੇ।
ਤੁਸੀਂ ਦੇਖੋ, ਉਹਨਾਂ ਨੇ ਤਾਂ ਕੇਜਰੀਵਾਲ ਸਾਹਿਬ ਦੇ ਲਫ਼ਜ਼ਾਂ ਤੇ ਵੀ ਫੁੱਲ ਚੜਾਏ ਸਨ। ਕੇਜਰੀਵਾਲ, ਦਿੱਲੀ ਵਾਲਿਆਂ ਨੇ। ਦੇਖੋ ਨਾ, ਉਹਨਾਂ ਨੇ, ਮੈਂ ਪਹਿਲੇ ਕਿਹਾ, ਮੈਂਡੇਟ 67 ਸੀਟਾਂ ਕਦੀ ਕਿਸੇ ਨੂੰ ਮਿਲੀਆਂ ਹਿਸਟਰੀ 'ਚ? ਦੱਸੋ ਮੈਨੂੰ। ਕਾਂਗਰਸ ਨੇ ਬੜਾ ਸਾਲ ਰਾਜ ਕੀਤਾ ਉੱਥੇ, ਫਿਰ ਉਸ ਤੋਂ ਬਾਅਦ 62 ਸੀਟਾਂ ਮਿਲੀਆਂ ਕਿਸੇ ਨੂੰ ਦਿੱਲੀ ਦੇ ਵਿੱਚ? ਫਿਰ ਤੁਸੀਂ ਦੇਖੋ ਹੁਣ ਇਹ ਕਿ ਇਹਨਾਂ ਨੂੰ 35 ਤੋਂ ਵੀ ਥੱਲੇ ਰਹਿਣ ਤਾ। ਜਿਹੜੇ ਕਹਿੰਦੇ ਸੀ ਅਸੀਂ ਸਰਕਾਰ ਬਣਾਵਾਂਗੇ, ਕਿਉਂ ਰਹਿਣ ਦਿੱਤਾ? ਆਪਣੀ ਮੰਜੀ ਥੱਲੇ ਸੋਟਾ ਮਾਰਨ ਦੀ ਲੋੜ ਹੈ। ਅਸੀਂ ਨਹੀਂ ਕਹਿੰਦੇ ਜਿਹੜੀ ਇਹਨਾਂ ਨੇ ਸ਼ਰਾਬ ਨੀਤੀ ਬਣਾਈ ਸੀ ਉਹ ਗਲਤ ਸੀ ਜਾਂ ਠੀਕ ਸੀ, ਜਿਹਨੂੰ ਲੈ ਕੇ ਇਹਨਾਂ ਦੇ 100 ਕਰੋੜ ਰੁਪਏ ਦੇ ਇਹਨਾਂ ਦੇ ਉੱਪਰ ਇਲਜ਼ਾਮ ਲੱਗੇ। ਹੁਣ ਮਾਮਲਾ ਫੈਸਲਾ ਜਿਹੜਾ ਉਹ ਕੋਰਟ ਨੇ ਕਰਨਾ, ਅਸੀਂ ਉਹਦੇ 'ਚ ਕੋਈ ਜੱਜ ਨਹੀਂ, ਪਰ ਜਿਹੜੀਆਂ ਚੀਜ਼ਾਂ ਔਨ ਰਿਕਾਰਡ ਹੈ ਦੱਸ ਰਹੀ, ਜੇ ਤੁਹਾਡੀ ਸ਼ਰਾਬ ਨੀਤੀ ਠੀਕ ਸੀ ਫਿਰ ਤੁਸੀਂ ਉਹਨੂੰ ਰੱਦ ਕਿਉਂ ਕੀਤਾ?
ਜੀ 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 ਲੱਗਦਾ ਭਾਜਪਾ ਦੀ ਵੀ ਕਿਤੇ ਮੁੱਛ ਦਾ ਸਵਾਲ ਬਣ ਗਿਆ, ਕਿਉਂਕਿ ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਆ, ਰਾਜਧਾਨੀ ਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਤੇ ਪੂਰੇ ਦੇਸ਼ ਦੇ ਉੱਤੇ ਭਾਜਪਾ ਦਾ ਕਬਜ਼ਾ। ਲੱਗਦਾ ਮੁੱਛ ਦਾ ਸਵਾਲ ਬਣ ਗਿਆ ਸੀ ਭਾਜਪਾ ਨੂੰ ਲੈ ਕੇ ਜਾਂ ਮੋਦੀ ਸਰਕਾਰ ਨੂੰ ਲੈ ਕੇ ਵੀ ਦਿੱਲੀ ਜਿੱਤਣੀ ਹੀ ਜਿੱਤਣੀ ਆ ਕਿਸੇ ਤਰੀਕੇ ਦੇ ਨਾਲ।
ਦੇਖੋ, ਮੁੱਛ ਦਾ ਸਵਾਲ ਤੇ ਸਾਰੀਆਂ ਦਾ, ਕੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਮੁੱਛ ਦਾ ਸਵਾਲ ਨਹੀਂ ਸੀਗਾ? ਸਿਸੋਦੀਆ ਸਾਹਿਬ ਦੀ ਜਿਹੜੀ ਮੁੱਛ ਦਾ ਸਵਾਲ ਨਹੀਂ ਸੀ? ਮੁੱਛ ਦਾ ਸਵਾਲ ਤਾਂ ਉਹਨਾਂ ਦੇ ਸੀ। ਤੁਸੀਂ ਦੇਖੋ, ਦਿੱਲੀ ਤੋਂ ਪਾਰਟੀ ਸ਼ੁਰੂ ਹੁੰਦੀ ਹੈ, ਪੰਜਾਬ ਦੀ ਸੱਤਾ ਹਾਸਲ ਕਰਦੀ ਹੈ, ਗੁਜਰਾਤ 'ਚ ਨੰਬਰ 2 ਬਣ ਜਾਂਦੇ ਨੇ, ਰਾਸ਼ਟਰੀ ਪਾਰਟੀ 10 ਸਾਲਾਂ 'ਚ ਬਣ ਜਾਂਦੇ ਨੇ, ਨੈਸ਼ਨਲ ਪਾਰਟੀ ਬਣ ਜਾਂਦੇ ਨੇ। ਮਤਲਬ ਤੁਸੀਂ ਲੋਕਾਂ ਨੂੰ ਯਾਰ ਕੁਝ ਡਿਲੀਵਰ ਤਾਂ ਕਰੋ।
ਕੀ ਕੀ ਮੈਂ ਬਿਲਕੁਲ ਨਹੀਂ ਕਹਿ ਰਿਹਾ, ਫਿਰ ਮੈਂ ਵਾਰ-ਵਾਰ ਕਹਿ ਰਿਹਾ ਵੀ ਅਸੀਂ ਬਿਲਕੁਲ ਨਹੀਂ ਕਹਿ ਰਹੇ ਵੀ ਭ੍ਰਸ਼ਟਾਚਾਰ ਹੋਇਆ। ਜੇ ਭ੍ਰਸ਼ਟਾਚਾਰ ਨਾ ਹੋਇਆ ਹੁੰਦਾ ਤੇ ਫਿਰ ਲੋਕ ਤੁਹਾਨੂੰ ਨਕਾਰ ਦੇਣਾ। ਤੁਸੀਂ ਕਿਹਾ ਸੀ ਅਸੀਂ ਯਮੁਨਾ ਸਾਫ਼ ਕਰੂੰਗਾ, ਕੀਤੀ ਯਮੁਨਾ ਸਾਫ਼? ਕੀ ਕੀਤਾ ਤੁਸੀਂ ਲੋਕਾਂ? ਦੇਖੋ, ਉਸ ਤਰ੍ਹਾਂ ਹੀ ਕੂੜੇ ਦੇ ਢੇਰ ਕਿਸ ਤਰ੍ਹਾਂ ਬਣੇ ਪਏ ਨੇ। ਫਿਰ ਤੁਸੀਂ ਕਹਿੰਦੇ ਹੋ ਤੁਹਾਡਾ ਫਿਰ ਟਕਰਾਵ ਰਿਹਾ ਬਹੁਤ ਜ਼ਿਆਦਾ ਦਿੱਲੀ ਵਾਲਿਆਂ ਨਾਲ, ਕਿਉਂਕਿ ਪੁਲਿਸ ਨਾਲ, ਐਲਜੀ ਦੇ ਨਾਲ ਟਕਰਾਵ ਰਿਹਾ। ਤੁਹਾਨੂੰ ਤੁਸੀਂ ਦੇਖੋ, ਤੁਸੀਂ ਸਮਝਣਾ ਚਾਹੀਦਾ ਵੀ ਪੂਰਨ ਤੌਰ ਤੇ ਸਾਡਾ ਇਹ ਸਟੇਟ ਨਹੀਂ ਆ, ਸੈਂਟਰ ਗਵਰਨਮੈਂਟ ਦੇ ਨਾਲ ਤੁਸੀਂ ਬਣਾ ਕੇ ਰੱਖਣੀ ਹੈ, ਕਿਉਂਕਿ ਫੰਡ ਆਉਣਾ ਕਿੱਥੋਂ ਆਉਣਾ? ਉਹ ਸੈਂਟਰ ਗਵਰਨਮੈਂਟ ਨਹੀਂ ਦਊਗੀ ਤੁਹਾਨੂੰ ਫੰਡ। ਤੁਸੀਂ ਟਕਰਾਵ ਦੀ ਸਥਿਤੀ ਰੱਖੀ, ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ ਜਾਂ ਅਮਿਤ ਸ਼ਾਹ ਹੋਣ, ਤੁਸੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਸਿਰਫ ਅਸੀਂ ਕੱਟੜ ਇਮਾਨਦਾਰ ਹਾਂ। ਪਰ ਕੱਟੜ ਇਮਾਨਦਾਰ ਵਰਡ ਵੀ ਕੇਜਰੀਵਾਲ ਸਾਹਿਬ ਦਾ ਇਜਾਦ ਹੋਇਆ ਸੀ, ਤੇ ਕੱਟੜ ਇਮਾਨਦਾਰ ਕਿੰਨੇ ਕਰਾਏ ਇਹ ਤਾਂ ਲੋਕਾਂ ਨੇ ਦੱਸ ਦਿੱਤਾ ਹੁਣ।
ਹੁਣ ਤਾਂ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰਾਂ ਦੇ ਬਿਆਨ ਆਉਣ ਲੱਗ ਪਏ ਆ। ਜਦੋਂ ਦੀ ਆਮ ਆਦਮੀ ਪਾਰਟੀ ਦਿੱਲੀ ਚੋਂ ਹੁਣ ਹਾਰ ਗਈ ਆ, ਕੁਝ ਮਿੰਟਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਸਾਨੂੰ ਤਾਂ ਭਾਜਪਾ ਨੇ ਨਹੀਂ, ਸੀਬੀਆਈ, ਈਡੀ ਦੀਆਂ ਰੇਡਾਂ ਨੇ ਹਰਾ ਦਿੱਤਾ। ਉੱਦਾਂ ਅਸੀਂ ਕਿੱਥੇ ਹਾਰਦੇ ਸਾਂ, ਸਾਡੇ ਤੇ ਦਬਾਅ ਬਹੁਤ ਜ਼ਿਆਦਾ ਭਾਜਪਾ ਨੇ ਪਾ ਦਿੱਤਾ।
ਦੇਖੋ ਜਗਤਾਰ, ਇਹ ਬਿਲਕੁਲ ਗਲਤ ਗੱਲ ਆ। ਜੇ ਤੁਸੀਂ ਇਹਦਾ ਮਤਲਬ ਲੋਕਾਂ 'ਚ ਸੱਚੇ ਨਹੀਂ ਸੀ। ਜੇ ਲੋਕਾਂ 'ਚ ਸੱਚੇ ਹੁੰਦੇ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਵਾਕਈ ਜਿਹੜੀਆਂ ਸਰਕਾਰੀ ਏਜੰਸੀਆਂ ਉਹਨਾਂ ਦਾ ਦੁਰਉਪਯੋਗ ਹੋ ਰਿਹਾ। ਤੇ ਜੋ ਤੁਸੀਂ ਦਿੱਲੀ 'ਚ ਕਰ ਰਹੇ ਹੋ, ਤੁਸੀਂ ਉੱਥੇ ਚੀਕਾਂ ਮਾਰਦੇ ਜੇ, ਤੇ ਪੰਜਾਬ 'ਚ ਕੀ ਕਰ ਰਹੇ ਹੋ? ਪੰਜਾਬ ਦੇ ਵਿੱਚ ਤੁਸੀਂ ਦੇਖੋ ਨਾ, ਅੰਮ੍ਰਿਤਸਰ ਦਾ ਮੇਅਰ ਬਣਿਆ ਕੀ ਹੋਇਆ, ਫਗਵਾੜੇ ਦਾ ਮੇਅਰ ਬਣਿਆ ਕੀ ਹੋਇਆ, ਉਹ ਬਠਿੰਡੇ ਦਾ ਮੇਅਰ ਬਣਿਆ ਤੁਸੀਂ ਕੀ ਹੋਇਆ। ਮੈਂ ਮੈਂਡੇਟ ਤੁਸੀਂ ਸਵੀਕਾਰ ਕਰੋ ਨਾ। ਤੁਹਾਨੂੰ ਤੇ 92 ਸੀਟਾਂ ਪੰਜਾਬ ਦੇ ਲੋਕਾਂ ਨੇ ਜਿਤਾਈਆਂ ਸਿਰਫ ਇਸ ਕਰਕੇ ਵੀ ਪੰਜਾਬ ਦੇ ਵਿੱਚ ਮਾਫੀਆ ਰਾਜ ਖਤਮ ਹੋ ਜਾਏਗਾ, ਗੁੰਡਾਗਰਦੀ ਉਵੇਂ ਚੱਲੀ ਜਾਂਦੀ। ਮੈਂ ਨਹੀਂ ਕਹਿ ਰਿਹਾ, ਤੁਹਾਡੇ ਕੁੰਵਰ ਵਿਜੇ ਪ੍ਰਤਾਪ ਸਿੰਘ ਔਨ ਰਿਕਾਰਡ ਕਹਿੰਦੇ ਨੇ, ਤੁਹਾਡੇ ਡਾਕਟਰ ਅਜੇ ਗੁਪਤਾ ਐਮਐਲਏ ਨੇ ਜਿਹੜੇ ਔਨ ਰਿਕਾਰਡ ਕਹਿੰਦੇ, ਸਟੇਜ ਤੋਂ ਕਹਿੰਦੇ ਨੇ, ਕਹਿੰਦੇ ਨਾ ਨਸ਼ਾ ਮੁੱਕਿਆ ਧਾਲੀਵਾਲ ਸਾਹਿਬ, ਨਾ ਭ੍ਰਸ਼ਟਾਚਾਰ ਮੁੱਕਿਆ। ਤੁਹਾਡੇ ਆਪਣੇ ਬੰਦੇ ਕਹਿਣ ਲੱਗ ਗਏ। ਫਿਰ ਤੁਸੀਂ ਜਦੋਂ ਨਵੇਂ ਬਣੇ ਪੰਜਾਬ ਦੇ ਵਿੱਚ, ਤੁਸੀਂ ਨਵੇਂ ਨਵੇਂ ਆਏ, ਦੇਖੋ ਪੰਜਾਬ ਦਾ ਅਸਰ ਉੱਥੇ ਪੈਣਾ ਹੀ ਸੀ। ਤੁਸੀਂ ਦੇਖੋ ਨਵੇਂ ਨਵੇਂ ਬਣੇ, ਤੁਸੀਂ ਜਦੋਂ ਆਏ, ਤੁਸੀਂ ਕਿਹਾ ਅਸੀਂ ਜਿਹੜੇ ਵੀ ਭ੍ਰਸ਼ਟਾਚਾਰੀ ਹੈ ਲੀਡਰ ਉਹਨਾਂ ਦੇ ਕੋਲੋਂ ਇੱਕ ਇੱਕ ਪੈਸਾ ਵਸੂਲ ਕਰਾਂਗੇ। ਸ਼ੁਰੂ ਸ਼ੁਰੂ 'ਚ ਤੁਸੀਂ ਕਈ ਬੰਦੇ ਅੰਦਰ ਕੀਤੇ, ਬਹੁਤ ਸਾਰੇ, ਕੋਈ ਡਿਪਟੀ ਸੀਐਮ ਕਰਤਾ, ਮੰਤਰੀ ਅੰਦਰ ਕਰ ਦਿੱਤੇ। ਪਰ ਸਵਾਲ ਇਹ ਹੈ ਕਿ ਇਕੱਲਾ ਮੰਤਰੀ ਭ੍ਰਸ਼ਟਾਚਾਰ ਕਰ ਸਕਦਾ ਜਿੰਨਾ ਚਿਰ ਅਫਸਰ ਦਾ ਸਹਿਯੋਗ ਨਾ ਹੋਵੇ? ਫਿਰ ਤੁਸੀਂ ਭ੍ਰਸ਼ਟਾਚਾਰੀ ਉਹੀ ਲਾਤੇ ਅਫਸਰ ਜਿਨ੍ਹਾਂ ਦੀਆਂ ਘਰਵਾਲੀਆਂ ਦੇ ਖਾਤਿਆਂ 'ਚ ਪੈਸੇ ਪਏ ਹੈ। ਔਨ ਰਿਕਾਰਡ ਹੈ, ਮੈਂ ਨਹੀਂ ਕਹਿ ਰਿਹਾ, ਔਨ ਰਿਕਾਰਡ ਹੈ। ਹਾਈ ਕੋਰਟ 'ਚ ਪੈਸੇ ਜਮ੍ਹਾਂ ਕਰਾਏ ਤੇ ਮੁੜ ਕੇ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ। ਇੱਕ ਵਾਰਾਂ ਤੁਸੀਂ ਜਿਹੜਾ ਅਮਰੂਦ ਬਾਗ ਘੋਟਾਲਾ ਹੋਰ ਜਾਂ ਮੋਹਾਲੀ ਦੇ ਲੈਂਡ ਘੋਟਾਲੇ, ਬਹੁਤ ਸਾਰੇ ਐਸੇ, ਫਿਰ ਦਿੱਲੀ ਖਬਰਾਂ ਜਾਂਦੀਆਂ, ਲੋਕ ਫਿਰ ਇਹ ਸਮਝਦੇ ਨੇ ਯਾਰ ਸਾਡੇ ਨਾਲ
ਤੁਸੀਂ ਤੁਹਾਡੇ ਕਹਿਣ ਦਾ ਮਤਲਬ ਕਿ ਦਿੱਲੀ ਤੇ ਪੰਜਾਬ ਦਾ ਆਪਸ ਤਾਲੁਕ ਹੈਗਾ, ਜਿੱਥੇ ਸਿਆਸਤ ਦਾ ਤਾਲੁਕ ਹੈਗਾ ਉੱਥੇ ਆਮ ਲੋਕਾਂ ਦਾ ਵੀ ਤਾਲੁਕ ਹੈਗਾ।
ਦੇਖੋ, ਬਹੁਤ ਸਾਰੇ ਲੋਕਾਂ ਦੀ ਰਿਸ਼ਤੇਦਾਰੀਆਂ ਹੈ, ਵਪਾਰਕ ਸਾਂਝ ਹੈ ਦਿੱਲੀ ਦੇ ਨਾਲ। ਦਿੱਲੀ ਇੱਕ ਹੱਬ ਹੈ, ਬਹੁਤ ਸਾਰੇ ਵਪਾਰੀ ਜਾਂਦੇ ਨੇ।
ਲੋਕ ਹਾਲਾਤ ਦੱਸਦੇ ਨੇ,
ਲੋਕ ਇੱਕ ਦੂਜੇ ਨੂੰ ਫਿਰ ਸਾਂਝਾ ਕਰਦੇ ਨਾ, ਲੋਕ ਪੁੱਛ ਲੈਂਦੇ ਅੱਜ ਤੁਸੀਂ ਮੇਰੇ ਕੋਲ ਆਏ ਹੋ, ਦੇਖੋ ਆਪਾਂ ਡਿਫਰੈਂਟ ਚੈਨਲ ਪਲੇਟਫਾਰਮ ਤੋਂ ਕੰਮ ਕਰਦੇ ਹਾਂ, ਪਰ ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਹੈ ਤੇ ਲੋਕਾਂ ਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਹੈ। ਤੁਸੀਂ ਲੋਕਾਂ ਨੂੰ ਦੇਖੋ ਇਹ ਸਮਝ ਲਓ ਕਿ ਬਹੁਤ ਦੇਰ ਤੱਕ ਮੂਰਖ ਨਹੀਂ ਬਣਾ ਸਕਦੇ।
ਹਰਾ ਦੇਣਗੇ ਲੋਕ। ਲੋਕ ਫਿਰ ਲੋਕਾਂ ਕੋਲ ਦੇਖੋ 5 ਸਾਲ ਕੁਝ ਨਹੀਂ ਬੋਲਦੇ। ਲੋਕ ਸਭ ਜਿਹੜੇ ਆ ਕਹਿੰਦੇ, "ये जो पब्लिक है, ये सब जानती है।"
ਪੰਡਿਤ ਸਾਹਿਬ, ਨੈਸ਼ਨਲ ਪਾਰਟੀ ਕਾਂਗਰਸ, ਉਹਦਾ ਤਾਂ ਬਿਲਕੁਲ ਤੱਪੜ ਹੀ ਰੁਲ ਗਏ ਦਿੱਲੀ ਦੇ ਵਿੱਚ। ਮੈਂ ਕਹਿੰਦਾ ਜ਼ੀਰੋ ਸੀਟ ਦੀ ਗੱਲ ਕੀਤੀ ਜਾ ਰਹੀ ਆ। ਕਾਰਨ ਕੀ ਰਿਹਾ? ਨੈਸ਼ਨਲ ਪਾਰਟੀ ਕਹਾਉਂਦੀ ਸੀ, ਸਮੁੱਚੀ ਲੀਡਰਸ਼ਿਪ ਨੇ ਉੱਥੇ ਪੰਜਾਬ ਦੀ ਨੇ, ਪੂਰੇ ਦੇਸ਼ ਦੀ ਨੇ ਜ਼ੋਰ ਲਾ ਦਿੱਤਾ ਦਿੱਲੀ ਦੇ ਵਿੱਚ।
ਤੁਸੀਂ ਦੇਖੋ, ਕਾਂਗਰਸ ਆਪਣਾ ਜਨਾਧਾਰ ਖੋ ਚੁੱਕੀ ਹੈ। ਇਹ ਨਾ ਇੱਕ ਪਰਿਵਾਰਵਾਦ ਚੋਂ ਹੀ ਬਾਹਰ ਨਹੀਂ ਨਿਕਲ ਰਹੀ। ਤੁਸੀਂ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕੁਝ ਦਿਨ ਪਹਿਲੇ, ਮੈਂ ਸੁਣ ਰਿਹਾ ਸੀ ਉਹਨਾਂ ਦਾ, ਉਹਨਾਂ ਕਹਿੰਦੇ ਵੀ ਇੱਕ ਪਰਿਵਾਰ ਦੇ ਤਿੰਨ ਸਾਂਸਦ ਦੇਖੇ ਤੁਸੀਂ ਕਿਤੇ? ਇੱਕੋ ਪਰਿਵਾਰ ਚੋਂ ਤਿੰਨ ਸਾਂਸਦ ਨੇ, ਉਹ ਕੌਣ ਨੇ, ਉਹ ਤੁਹਾਨੂੰ ਸਭ ਨੂੰ ਪਤਾ।
ਬਿਲਕੁਲ।
ਲੋਕ ਦੇਖੋ ਜਿਹੜੇ ਆ ਨਾ ਜਗਤਾਰ, ਅਮਨ ਚੈਨ ਦੀ ਜਿਹੜੀ ਜ਼ਿੰਦਗੀ ਚਾਹੁੰਦੇ ਆ। ਮਿਲਿਆ ਕੀ? ਚਲੋ ਕਾਂਗਰਸ ਨੇ ਬਹੁਤ ਸਾਰੇ ਦੇਖੋ ਕਹਿੰਦੇ ਆ ਵੀ ਅਸੀਂ ਮੁਲਕ ਆਜ਼ਾਦ ਕਰਾਇਆ, ਤੇ ਜਿਹੜੇ ਭਗਤ ਸਿੰਘ ਸ਼ਹੀਦ ਸੀਗੇ, ਜਿਹੜੇ ਊਧਮ ਸਿੰਘ ਸ਼ਹੀਦ ਸੀਗੇ, ਉਹਨਾਂ ਦਾ ਕੋਈ ਯੋਗਦਾਨ ਨਹੀਂ ਸੀਗਾ? ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਹੈ? ਮਤਲਬ ਤੁਸੀਂ ਗੱਲ ਫੇਰ ਹੀ ਆ ਜਾਂਦੀ ਹੈ, ਬੀਜੇਪੀ ਆਪਣੀਆਂ ਦੋ ਸੀਟਾਂ ਤੋਂ ਕਿੰਨੀਆਂ 303 ਸੀਟਾਂ ਤੇ ਚਲੀ ਗਈ। ਕਾਰਨ ਕਿਉਂਕਿ ਤੁਸੀਂ ਭ੍ਰਸ਼ਟਾਚਾਰ ਰੱਜ ਕੇ ਕੀਤਾ। ਦਿੱਲੀ ਦੇ ਵਿੱਚ ਤਿੰਨ ਵਾਰ ਸ਼ੀਲਾ ਦੀਕਸ਼ਿਤ ਵਿਕਾਸ ਕਰਾਇਆ, ਸੁਰੇਸ਼ ਕਲਮਾੜੀ ਕਾਮਨਵੈਲਥ ਗੇਮਾਂ ਦੇ ਵਿੱਚ ਸਕੈਂਡਲ ਹੋਇਆ, ਕਿੰਨਾ ਰੌਲਾ ਪਿਆ। ਮਤਲਬ ਭ੍ਰਸ਼ਟਾਚਾਰ ਦੇਖੋ ਕਿਤੇ ਨਾ ਕਿਤੇ ਜਦੋਂ ਲੋਕਾਂ ਨੂੰ ਬਦਲ ਨਹੀਂ ਲੱਭਦਾ ਨਾ, ਬਦਲ ਲੱਭਿਆ, ਲੋਕਾਂ ਨੇ ਫੱਟ ਝੱਟ ਇਹਨਾਂ ਨੂੰ ਵੋਟਾਂ ਪਾਈਆਂ। ਤੁਹਾਨੂੰ ਇਹ ਵੀ ਯਾਦ ਹੋਣਾ ਹੈ, ਬੀਜੇਪੀ ਦੇ ਵੀ ਇੱਕ ਵੱਡੇ ਲੀਡਰ ਦੇ ਉੱਤੇ ਆਰੋਪ ਲੱਗੇ ਸਨ, ਉਹਨਾਂ ਨੇ ਸੀਐਮ ਦੀ ਕੁਰਸੀ ਤੋਂ ਉਦੋਂ ਅਸਤੀਫਾ ਦਿੱਤਾ ਸੀ। ਅਡਵਾਨੀ ਸਾਹਿਬ ਨੇ ਵੀ ਉਸ ਤੋਂ ਉਦੋਂ ਗੱਲ ਚੁੱਕੀ ਸੀ। ਇਹ ਤੁਸੀਂ 28-30 ਸਾਲ ਪਿੱਛੇ ਚੱਲ ਜਾਓ, ਇਹ ਹਿਸਟਰੀ ਹੈ। ਕਿਉਂਕਿ ਜਦੋਂ ਤੁਸੀਂ ਲੋਕਾਂ ਨੂੰ ਆਪਣਾ ਜਨਾਧਾਰ, ਆਪਣਾ ਵਿਸ਼ਵਾਸ ਖੋ ਬੈਠਦੇ ਨਾ, ਉਹ ਭਰੋਸਾ ਕਾਇਮ ਕਰਨਾ ਬੜਾ ਜਿਹੜਾ ਮੁਸ਼ਕਲ ਹੁੰਦਾ। ਘਰ 'ਚ ਹੀ ਲੈ ਲਓ, ਜਦੋਂ ਇੱਕ ਬੰਦਾ ਭਰੋਸਾ ਖੋ ਬੈਂਦਾ ਤੇ ਫਿਰ ਉਹਦਾ ਭਰੋਸਾ ਜਿਹੜਾ ਬਹਾਲ ਹੋਣ ਲੱਗਿਆ ਬਹੁਤ ਸਮਾਂ ਲੱਗਦਾ।
ਕਿਹਾ ਜਾ ਰਿਹਾ ਕਿ ਇਸ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਂ ਤੇ ਚੋਣ ਲੜੀ ਗਈ ਦਿੱਲੀ ਦੇ ਵਿੱਚ। ਕੈਂਡੀਡੇਟ ਨਹੀਂ ਲੋਕਾਂ ਨੇ ਵੇਖੇ, ਕਹਿੰਦੇ ਕੈਂਡੀਡੇਟ ਤਾਂ ਬਹੁਤ ਸਾਰੇ ਨਵੇਂ ਲਿਆਂਦੇ ਸੀ ਇਸ ਟਾਈਮ ਤੇ। ਲੱਗਦਾ ਕਿ ਮੋਦੀ ਜਿਹੜੇ ਹੁਣ ਸਿਆਸਤ ਦੇ ਵਿੱਚ ਜਾਂ ਫਿਰ ਦਿੱਲੀ ਦੇ ਵਿੱਚ ਇੱਕ ਬ੍ਰਾਂਡ ਬਣ ਚੁੱਕੇ ਕਿ ਲੋਕਾਂ ਨੇ ਮੋਦੀ ਨੂੰ ਹੀ ਵੋਟ ਪਾਉਣੀ ਹੈ?
ਦੇਖੋ, ਬ੍ਰਾਂਡ ਤੇ ਬਿਲਕੁਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣੇ ਤੇ ਕੋਈ ਸ਼ੱਕ ਨਹੀਂ ਹੈ। ਜੇ ਤਿੰਨ ਵਾਰਾਂ ਤੁਸੀਂ ਦੇਖੋ ਲਗਾਤਾਰ ਬੀਜੇਪੀ ਜੇ ਸਰਕਾਰ ਬਣੀ ਹੈ ਸੈਂਟਰ ਦੇ ਵਿੱਚ, ਤਿੰਨ ਵਾਰਾਂ ਪ੍ਰਧਾਨ ਮੰਤਰੀ ਬਣ ਗਏ ਨੇ, ਗੁਜਰਾਤ 'ਚ ਤਿੰਨ ਵਾਰਾਂ ਇਹ ਰਹੇ ਨੇ, ਸੀਐਮ ਰਹੇ ਨੇ, ਅਕਸਰ ਤਾਂ ਬੰਦੇ 'ਚ ਕੁਝ ਹੈ ਨਾ।
ਬ੍ਰਾਂਡ ਹੈ।
ਬ੍ਰਾਂਡ ਹੈ, ਬਿਲਕੁਲ ਹੈ ਜੀ, ਲੋਕ ਇਤਬਾਰ ਕਰਦੇ ਨੇ। ਹੁਣ ਉਹਨਾਂ ਨੇ ਕਿਹਾ ਵੀ ਤੁਸੀਂ ਆਪ ਹੀ ਪੁੱਛਿਆ ਸਵਾਲ ਵੀ ਉਹਨਾਂ ਨੇ ਕਿਹਾ ਇੱਕ ਵਾਰੀ ਸਾਡੇ ਤੇ ਵੀ ਇਤਬਾਰ ਕਰਕੇ ਦੇਖੋ। ਉਹਨਾਂ ਨੇ ਇਤਬਾਰ ਕਰਕੇ ਦੇਖ ਲਿਆ ਲੋਕਾਂ ਨੇ। ਹੁਣ ਅਗਲੇ 5 ਸਾਲਾਂ 'ਚ ਦੇਖੋ ਇਹਨਾਂ ਦੀ ਜ਼ਿੰਮੇਵਾਰੀ ਵੱਧ ਗਈ, ਘੱਟ ਇਹਨਾਂ ਨੇ ਵੀ ਨਹੀਂ ਕੀਤੀ। ਮੁਫਤਖੋਰੀ ਦੀ ਜਿਹੜੀ ਰੇਵੜੀਆਂ ਨਾ, ਉਹ ਬੰਦ ਹੋਣੀਆਂ ਚਾਹੀਦੀਆਂ। ਮੇਰੀ ਤੇ ਹੱਥ ਜੋੜ ਕੇ ਬੇਨਤੀ ਸਾਰੀਆਂ ਪਾਰਟੀਆਂ ਨੂੰ, ਮੁਫਤ ਕਿਉਂ? ਤੁਸੀਂ ਵੀ ਕੰਮ ਕਰਦੇ ਹੋ ਤੇ ਤੁਹਾਨੂੰ ਰੋਟੀ ਮਿਲਦੀ ਹੈ ਨਾ, ਮੁਫਤ ਕਿਉਂ? ਤੁਸੀਂ ਜਾਂ ਸਾਰੇ ਸਾਂਸਦ ਕਹਿ ਦਿਓ ਨਾ ਵੀ ਅਸੀਂ ਕੋਈ ਤਨਖਾਹ ਨਹੀਂ ਲਵਾਂਗੇ, ਕੋਈ ਭੱਤਾ ਨਹੀਂ ਲਵਾਂਗੇ, ਸੇਵਾ ਕਰਾਂਗੇ, ਫਿਰ ਤੇ ਚਲੋ ਮੰਨੀ ਵੀ ਤੁਸੀਂ ਵੀ ਯਾਰ ਸੇਵਾ ਕਰ ਰਹੇ ਹੋ। ਆਪ ਤਾਂ ਤੁਸੀਂ ਸਾਰੇ ਭੱਤੇ ਵੀ ਲੈਣੇ ਆ, ਸਭ ਕੁਝ ਲੈਣਾ ਹੈ, ਮੁਫਤ ਦੀਆਂ ਰੇਵੜੀਆਂ ਬੰਦ ਕਰਨੀਆਂ ਚਾਹੀਦੀਆਂ।
ਹੁਣ ਦਿੱਲੀ ਹਾਰਨ ਤੋਂ ਬਾਅਦ ਲੱਗਦਾ ਪੰਜਾਬ ਦੀ ਸਿਆਸਤ ਦੇ ਉੱਤੇ ਕੋਈ ਵੱਡਾ ਅਸਰ ਪੈ ਸਕਦਾ? ਹੁਣ ਕੇਜਰੀਵਾਲ ਤਾਂ ਸਭ ਵਿਹਲੇ ਹੋ ਗਏ ਲਗਭਗ, ਕਿਉਂਕਿ ਉਹ ਤਾਂ ਹੁਣ ਐਮਐਲਏ ਵੀ ਨਹੀਂ ਰਹੇ ਤੇ ਗੱਲ ਕਰ ਦਈਏ ਵੀ ਸੀਐਮ ਵੀ ਨਹੀਂ ਰਹੇ, ਹੁਣ ਪੰਜਾਬ ਨੂੰ ਵੱਲ ਨੂੰ ਖਿੱਚ ਕਰਨਗੇ, ਕਿੱਧਰ ਦੀ ਸਿਆਸਤ ਤੇ ਅਸਰ ਪੈ ਸਕਦਾ ਵਾ?
ਦੇਖੋ,
ਜਾਂ ਫਿਰ ਭਗਵੰਤ ਮਾਨ ਦੀ ਕੁਰਸੀ ਨੂੰ ਵੀ ਖਤਰਾ ਹੋ ਸਕਦਾ?
ਦੇਖੋ, ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਦੇਖੋ ਸਭ ਨੂੰ ਪਤਾ ਹੈ ਕਿ ਦਿੱਲੀ ਵਾਲਿਆਂ ਦਾ ਤੇ ਆਪਣੇ ਪੰਜਾਬ ਦਾ ਟਕਰਾਵ ਤੇ ਹੈ। ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਮਾਨ ਜੀ ਨੇ ਆਪਣੇ ਹਥਿਆਰ ਨਹੀਂ ਸੀ ਸੁੱਟੇ ਤੇ ਉਹਨਾਂ ਦੇ ਪਰ ਕਿੱਦਾਂ ਕਤਰਤੇ ਗਏ। ਦੇਖੋ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਕਿਸ ਤਰ੍ਹਾਂ ਬੰਦੇ ਬਿਠਾਤੇ ਗਏ, ਇਹ ਔਨ ਰਿਕਾਰਡ ਹੈ। ਉੱਥੋਂ ਕਹਿੰਦੇ ਜੇ ਫਾਈਨਾਂਸ ਨਹੀਂ ਵਧ ਰਿਹਾ, ਦੋ ਬੰਦੇ ਉੱਥੋਂ ਬਿਠਾ ਦਿਓ। ਜੇ ਕਹਿੰਦੇ ਕੰਮ ਨਹੀਂ ਕੋਈ ਚੱਲ ਰਿਹਾ, ਉੱਥੋਂ ਦੋ ਬੰਦੇ ਬਿਠਾ ਦਿਓ। ਤੇ ਸਾਰੀਆਂ ਰਿਪੋਰਟਾਂ ਪਹਿਲੇ ਉੱਤੇ ਜਾਣਗੀਆਂ, ਕਿਹਦਾ ਕੰਮ ਕਿੱਦਾਂ ਹੋ ਰਿਹਾ, ਕਿੱਦਾਂ ਨਹੀਂ ਹੋ ਰਿਹਾ। ਪੰਜਾਬ ਦੀ ਸਿਆਸਤ ਤੇ 100% ਫਰਕ ਪਏਗਾ ਇਸ ਦਾ। ਇਹਨਾਂ ਨੇ 10 ਸਾਲ ਸੱਤਾ ਭੋਗੀ ਉੱਥੇ ਦਿੱਲੀ ਦੇ ਵਿੱਚ, ਆਦਤ ਪੈ ਜਾਂਦੀ ਹੈ, ਰਾਜਸੀ ਜਿਹੜਾ ਚੀਜ਼ਾਂ ਨਾ, ਰਾਜਸੀ ਭੋਗ ਦੀ ਬੰਦੇ ਨੂੰ ਆਦਤ ਪੈ ਜਾਂਦੀ ਹੈ। ਤੇ ਹੁਣ ਉਹ ਚੀਜ਼ਾਂ ਤੇ ਰਹਿਣੀਆਂ ਨਹੀਂ। ਠੀਕ ਹੈ, ਸਾਬਕਾ ਮੁੱਖ ਮੰਤਰੀ ਦੀਆਂ ਸੁਵਿਧਾਵਾਂ ਜਿਹੜੀਆਂ ਤੁਹਾਨੂੰ ਮਿਲਣੀਆਂ, ਮਿਲਣੀਆਂ ਹੀ ਹੈ, ਪਰ ਉਹ ਵਾਲੀ
ਜਿੰਨੀਆਂ ਕੁ ਚੰਨੀ ਸਾਹਿਬ ਨੂੰ ਮਿਲ ਰਹੀਆਂ, ਓਨੀਆਂ ਕੁ ਮਿਲਣਗੀਆਂ।
ਓਨੀਆਂ ਕੁ ਮਿਲਣਗੀਆਂ, ਮਤਲਬ ਉਹ ਚੀਜ਼ ਨਹੀਂ ਰਹਿੰਦੀ। ਤੇ ਪੰਜਾਬ ਦੀ ਸਿਆਸਤ ਤੇ ਅਸਰ ਇਹਦਾ ਪੈਣਾ ਬਿਲਕੁਲ ਲਾਜ਼ਮੀ ਹੈ। ਕਿਉਂ ਨਹੀਂ ਪਏਗਾ? ਦੇਖੋ, ਤੁਸੀਂ ਕਿਹਾ ਬਾਕੀ ਢਾਂਚੇ ਦੀ ਗੱਲ, ਇਹਨਾਂ ਦਾ ਕਿਹੜਾ ਢਾਂਚਾ ਸੀ? ਇਹਨਾਂ ਦੇ ਕਿਹੜੇ ਬੰਦਿਆਂ ਨੂੰ ਲੋਕ ਜਾਣਦੇ ਸਨ ਜਦੋਂ ਇਹਨਾਂ ਨੂੰ 92 ਜਿਤਾਏ ਨੇ? ਇਹਨਾਂ ਦੇ ਬੰਦਿਆਂ ਨੂੰ ਨਹੀਂ ਲੋਕ ਜਾਣਦੇ ਸਨ। ਤੁਸੀਂ ਕਿੰਨੇ ਬੰਦੇ ਦੇਖੋ ਇਹਨਾਂ ਦੇ ਛੱਡ ਕੇ ਚਲੇ ਗਏ। ਆਮ ਆਦਮੀ ਪਾਰਟੀ ਨੂੰ ਆਪਣੇ ਆਪਣੇ ਮੰਜੀ ਥੱਲੇ ਸੋਟਾ ਮਾਰਨਾ ਚਾਹੀਦਾ। ਜਦੋਂ ਇਹ ਪਾਰਟੀ ਬਣੀ ਸੀ, ਉਹ ਧਰਮਵੀਰ ਗਾਂਧੀ ਜਿਹੜੇ ਆਪਣੇ, ਉਹਨਾਂ ਨੇ ਆਪਣੀ ਪਾਰਟੀ ਬਣਾ ਲਈ, ਉਹਦੇ ਚੋਂ ਕੋਈ ਤਾਂ ਗੱਲ ਹੋਈ ਨਾ, ਛੱਡ ਕੇ ਗਏ। ਕੁਮਾਰ ਵਿਸ਼ਵਾਸ ਛੱਡ ਕੇ ਚਲੇ ਗਏ, ਯੋਗੇਂਦਰ ਯਾਦਵ ਛੱਡ ਕੇ ਚਲੇ ਗਏ, ਆਸ਼ੂਤੋਸ਼ ਪੱਤਰਕਾਰ ਦੇ ਨਾਲ ਰਲੇ ਸਨ, ਉਹ ਛੱਡ ਕੇ ਚਲੇ ਗਏ।
ਪੰਜਾਬ ਦੇ ਬਹੁਤ ਸਾਰੇ
ਭਾਰਤ ਭੂਸ਼ਣ, ਗੁਰਪ੍ਰੀਤ ਸਿੰਘ ਘੁੱਗੀ ਛੱਡ ਕੇ ਚਲੇ ਗਏ ਇੱਥੋਂ, ਫੁਲਕਾ ਸਾਹਿਬ ਛੱਡ ਕੇ ਚਲੇ ਗਏ, ਸੁਖਪਾਲ ਸਿੰਘ ਖਹਿਰਾ ਛੱਡ ਕੇ ਚਲੇ ਗਏ, ਬਹੁਤ ਸਾਰੇ ਐਸੇ ਨਾਮ ਨੇ।
ਐਸ.ਐਸ. ਫੁਲਕਾ।
ਮਤਲਬ ਤੁਸੀਂ ਉਹਨਾਂ ਨੂੰ ਨਾਲ ਕਿਉਂ ਨਹੀਂ ਰੱਖ ਪਾਏ? ਸਵਾਲ ਇਹ ਵੀ ਫਿਰ ਆਮ ਆਦਮੀ ਪਾਰਟੀ ਦਾ ਮਤਲਬ ਹੈ ਅਰਵਿੰਦ ਕੇਜਰੀਵਾਲ, ਸੈਕਿੰਡ ਲਾਈਨ ਉੱਥੇ ਵੀ ਨਹੀਂ ਗਈ। ਅਰਵਿੰਦ ਕੇਜਰੀਵਾਲ ਤੇ ਅਰਵਿੰਦ ਕੇਜਰੀਵਾਲ ਸਾਹਿਬ ਹੁਣ ਪੰਜਾਬ ਦੇ ਵਿੱਚ ਦਖਲ ਅੰਦਾਜ਼ੀ ਕਰਨਗੇ ਕਿ ਨਹੀਂ ਕਰਨਗੇ, ਤੇ ਹੁਣ ਉਹ ਬਿਹਤਰ ਦੱਸ ਸਕਦੇ, ਪਰ ਜੋ ਲੱਗਦਾ ਹੈ, ਜੋ ਲੋਕ ਕਹਿ ਰਹੇ ਨੇ ਕਿ ਇੱਥੇ ਪੰਜਾਬ ਦੇ ਵਿੱਚ ਦੇਖੋ, ਜਾਂ ਤੇ ਪੰਜਾਬ ਦੇ ਵਿੱਚ 2 ਸਾਲ ਦੇ ਵਿੱਚ ਬਹੁਤ ਸੁਧਾਰ ਹੋ ਜਾਏਗਾ ਤਾਂ ਕਿ ਇਹਨਾਂ ਨੂੰ 2027 ਦੇ ਵਿੱਚ ਲੋਕਾਂ ਜਿਹੜੇ ਵੋਟ ਦੇ ਦੇਣ। ਪਰ ਜੋ ਕਿਸ ਤਰ੍ਹਾਂ ਇਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦੇ ਵੀ ਕਿਹੋ ਕਿਹੋ ਜਿਹੇ ਬੰਦਿਆਂ ਨੂੰ ਕਹਿੰਦੇ ਆਪਣੀ ਪਾਰਟੀ 'ਚ ਸ਼ਾਮਲ ਕਰ ਰਹੇ ਆ। ਉਹਨਾਂ ਨੇ ਤੇ ਨਾਮ ਹੀ ਵਰਤਿਆ ਸੀ ਇੱਕ, ਮੈਂ ਨਹੀਂ ਚਲੋ ਵਰਤਣਾ ਚਾਹੁੰਦਾ। ਤੇ ਇਸ ਕਰਕੇ ਆਪਣੇ ਬੰਦਿਆਂ ਨੂੰ ਬੁਲਾ ਕੇ ਇਹਨਾਂ ਨੂੰ ਪੁੱਛਣ ਤੇ ਸਹੀ, ਯਾਰ ਤੁਹਾਨੂੰ ਮੁਸ਼ਕਲ ਕੀ ਹੈ, ਕੀ ਕਿੱਥੇ ਗਲਤੀਆਂ ਹੋਈਆਂ, ਉਹ ਗਲਤੀਆਂ ਨੂੰ ਸੁਧਾਰ ਲਓ।
ਪੰਡਿਤ ਸਾਹਿਬ,
ਲੋਕ ਤੇ ਮੇਰੇ ਸਵਾਲ ਦੇਖੋ, ਜਵਾਬ ਪੂਰਾ ਹੋਣ ਦਿਓ। ਲੋਕਾਂ ਨੇ ਵੋਟਾਂ ਪਾਣੀਆਂ, ਏ ਨੂੰ ਨਾ ਪਾਈਆਂ, ਬੀ ਨੂੰ ਨਾ ਪਾਤੀਆਂ, ਬੀ ਨੂੰ ਨਾ ਪਾਈਆਂ, ਸੀ ਨੂੰ ਪਾਣਗੇ, ਸੀ ਨੂੰ ਨਾ ਪਾਈਆਂ, ਡੀ ਨੂੰ ਪਾਉਣਗੇ। ਤੁਸੀਂ ਅਕਸਰ ਲੋਕਾਂ 'ਚ ਜਾਓ ਵੀ ਤੁਹਾਡੇ ਕੋਲ ਜਿਹੜੀਆਂ ਗਲਤੀਆਂ ਉਹਨਾਂ ਨੂੰ ਸੁਧਾਰ ਕਰ ਲਓ। ਭ੍ਰਿਸ਼ਟਾਚਾਰ ਮੁੱਕ ਗਿਆ ਕੀ? ਪੁਲਿਸ ਥਾਣਿਆਂ ਦੇ ਵਿੱਚ ਸਾਰੀ ਸੁਣਵਾਈ ਹੁੰਦੀ ਹੈ, ਚੀਨ ਦੀ ਡੋਰ ਤੁਹਾਡੇ ਕੋਲ ਬੰਦ ਨਹੀਂ ਹੋਣੀ। ਤੁਸੀਂ ਦੇਖੋ ਥਾਣੇ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਇੰਟਰਵਿਊ ਕੁਝ ਦਿਨ ਪਹਿਲੇ ਫਿਰ ਐਸਐਸਪੀ ਸਾਹਿਬਾਨਾਂ ਨਾਲ ਤੇ ਪੁਲਿਸ ਕਮਿਸ਼ਨਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ ਤੇ ਕਿਹਾ ਜਾਅਲੀ ਐਫਆਈਆਰ ਕਰਨੀ ਹੈ ਬੰਦ ਕਰ ਦਿਓ। ਇਹਦਾ ਮਤਲਬ ਉਹਨਾਂ ਕੋਲ ਰਿਪੋਰਟ ਹੈਗੀ ਨਾ ਵੀ ਜਾਅਲੀ ਐਫਆਈਆਰ ਕਰਦੇ ਆ। ਤੇ ਕਿਸੇ ਨੂੰ ਸਸਪੈਂਡ ਕੀਤਾ ਜੇ, ਕਿਸੇ ਨੂੰ ਡਿਸਮਿਸ ਕੀਤਾ ਜੇ? ਉਹ ਗੁਰਸ਼ੇਰ ਸਿੰਘ ਸੰਧੂ ਤੁਸੀਂ ਡੀਐਸਪੀ ਕੀਤਾ ਇੱਕ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਜਾਂਦਾ ਸੀਗਾ, ਪਹਿਲੇ ਤੇ ਥੱਲਿਓਂ ਕਹਿੰਦੇ ਵੀ ਕੈਂਸਲੇਸ਼ਨ ਰਿਪੋਰਟ ਦਾਖਲ ਕਰ ਦਿੱਤੀ ਉੱਥੇ ਮੋਹਾਲੀ ਦੀ ਕੋਰਟ ਦੇ ਵਿੱਚ ਵੀ ਨਹੀਂ, ਇਹ ਕੇਸ ਹੀ ਕੋਈ ਨਹੀਂ ਹੋਇਆ। ਕਿੰਨੇ ਸਾਲ ਲਾਤੇ ਸਿੱਟ ਨੇ। ਮਤਲਬ ਕਿਤੇ ਨਾ ਕਿਤੇ ਇਹਨਾਂ ਨੂੰ ਅਫਸਰਸ਼ਾਹੀ ਗੁੰਮਰਾਹ ਕਰ ਰਹੀ ਹੈ ਜਾਂ ਇਹ ਆਪ ਗੁੰਮਰਾਹ ਹੋ ਰਹੇ ਨੇ, ਮਤਲਬ ਇਹ ਸਮਝ ਤੋਂ ਪਰੇ ਹੈ।
ਖਾਸ ਕਰਕੇ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਵੀ ਕੇਜਰੀਵਾਲ ਸਾਹਿਬ ਦੀ ਗੱਲ ਕਰੀਏ, ਲੱਗਦਾ ਕਿ ਹੁਣ ਦਿੱਲੀ ਦੇ ਵਿੱਚ ਜੋ ਹੋਇਆ ਉਹਦੇ ਨਾਲ ਪੰਜਾਬ ਦੀ ਬਾਡੀ ਸਾਫ਼ ਸੁਥਰੀ ਕਰਨੀ ਪਊਗੀ ਜੇ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਦੁਬਾਰਾ ਕਿਤੇ ਕਾਮਯਾਬ ਹੋਣਾ ਹੋਵੇ ਤਾਂ?
ਦੇਖੋ, ਮੈਂ ਕੌਣ ਹੋਣਾ ਜੀ ਕਹਿਣ ਵਾਲਾ ਸਾਫ਼ ਸੁਥਰੀ, ਇਹ ਤੇ ਲੋਕ ਕਹਿੰਦੇ ਨੇ ਔਨ ਰਿਕਾਰਡ।
ਇਹ ਲੱਗਦਾ ਛਾਂਟੀ ਮਾਰਨੀ ਪੈਣੀ ਜਿਵੇਂ ਹੁਣ ਆਮ ਆਦਮੀ ਪਾਰਟੀ ਨੂੰ, ਕਿਉਂਕਿ ਦਿੱਲੀ ਦੇ ਵਿੱਚ ਤਾਂ ਲੋਕਾਂ ਨੇ ਸਫਾਇਆ ਕਰ ਦਿੱਤਾ, ਇੱਥੇ ਵੀ ਛਾਂਟੀ ਮਾਰਨਗੇ ਆਮ ਆਦਮੀ ਪਾਰਟੀ ਤਾਂ ਕੋਈ ਚੰਗੇ ਚਿਹਰੇ ਲੈ ਕੇ ਆਉਣਗੇ ਤਾਂ ਹੀ ਕੋਈ ਸਿੱਕਾ ਚੱਲ ਸਕਦਾ।
ਇਹਨਾਂ ਨੂੰ ਜਗਤਾਰ ਉਦੋਂ ਹੀ ਸਮਝ ਲੈਣਾ ਚਾਹੀਦਾ ਸੀ ਜਦੋਂ ਭਗਵੰਤ ਮਾਨ ਨੇ ਨਾਅਰਾ ਦਿੱਤਾ ਸੀ ਨਾ, ਇਸ ਵਾਰ ਪੰਜਾਬ ਹੀਰੋ 13-0, ਤੁਹਾਨੂੰ 3 ਸੀਟਾਂ ਮਿਲੀਆਂ ਲੋਕ ਸਭਾ ਦੇ ਵਿੱਚ।
ਲੋਕ ਸਭਾ 'ਚ।
ਕਿੰਨੀਆਂ ਤੁਸੀਂ ਦੇਖੋ ਕਿੰਨੀਆਂ ਵਿਧਾਨ ਸਭਾ ਸੀਟਾਂ ਹਾਰ ਗਏ, ਤੁਹਾਡਾ ਵੋਟ ਪਰਸੈਂਟੇਜ ਕੀ ਰਹਿ ਗਿਆ, ਕੀ ਰੀਜ਼ਨ ਰਹਿ ਗਿਆ ਵੀ ਤੁਸੀਂ 13 ਸੀਟਾਂ ਨਹੀਂ ਜਿੱਤ ਸਕੇ? 13 ਛੱਡੋ, ਅੱਧੀਆਂ ਵੀ ਨਹੀਂ ਜਿੱਤ ਸਕੇ, ਠੀਕ ਹੈ। ਤੇ ਫਿਰ ਤੁਸੀਂ ਨਿਗਮ ਦੀ ਗੱਲ ਕਰ ਲਿਓ, ਪੰਚਾਇਤਾਂ ਦੇ ਵਿੱਚ ਕੀ ਕੀ ਨਹੀਂ ਹੋਇਆ। ਇਹਨਾਂ ਨੇ ਕਾਗਜ਼ ਨਹੀਂ ਦਾਖਲ ਕਰਨ ਦਿੱਤੇ, ਕਿਸੇ ਨੂੰ ਉਹ ਨਹੀਂ ਲੈਣ ਦਿੱਤਾ, NOC ਨਹੀਂ ਲੈਣ ਦਿੱਤਾ, ਉਹ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਲੈਣ ਦਿੱਤੀ। ਮਤਲਬ ਲੋਕ ਕਹਿੰਦੇ ਆ, ਅਖਬਾਰਾਂ 'ਚ ਛਪਿਆ ਸਭ ਕੁਝ।
ਬਿਲਕੁਲ ਮੌਜੂਦ ਸੀ।
ਮਤਲਬ ਤੁਸੀਂ ਦੇਖੋ ਜੀ, ਲੋਕਾਂ 'ਚ ਜਾਂਦੇ, ਲੋਕ ਸਾਹਮਣੇ ਕੈਮਰੇ ਤੇ ਨਹੀਂ ਆਉਣਾ ਚਾਹੁੰਦੇ, ਲੋਕ ਕਹਿੰਦੇ ਯਾਰ ਦਫਾ ਕਰ, ਅਸੀਂ ਕੀ ਲੈਣਾ।
ਅੰਮ੍ਰਿਤਸਰ ਭੰਡਾਰੀ ਸਾਹਿਬ ਟੂਰਿਸਟ ਦਾ ਹੱਬ ਆ, ਕਾਫੀ ਮਸ਼ਹੂਰ ਆ ਅੰਮ੍ਰਿਤਸਰ। ਜੋ ਇੱਥੇ ਅੰਮ੍ਰਿਤਸਰ ਦੀ ਸਿਆਸਤ ਦੇ ਵਿੱਚ ਪਿਛਲੇ ਦਿਨੀ ਹੋਇਆ ਮੇਅਰ ਦੀ ਕੁਰਸੀ ਨੂੰ ਲੈ ਕੇ, 42 ਸੀਟਾਂ ਇੱਕ ਦੀਆਂ ਤੇ 26 ਇੱਕ ਦੀਆਂ, ਲੱਗਦਾ ਤੁਹਾਨੂੰ ਉਹਦਾ ਅਸਰ ਦਿੱਲੀ ਤੇ ਬਹੁਤ ਜ਼ਿਆਦਾ ਲੋਕਾਂ ਨੂੰ ਵੇਖਿਆ ਤੇ ਲੋਕਾਂ ਨੇ ਉਹ ਵੀ ਦੇਖਿਆ ਵੀ ਯਾਰ ਇਹ ਕੀ ਹੋ ਗਿਆ ਅੰਮ੍ਰਿਤਸਰ ਦੇ ਵਿੱਚ?
ਜਗਤਾਰ, ਤੁਸੀਂ ਦੇਖੋ, ਤੁਸੀਂ ਤਾਂ ਵੱਖਰੇ ਸੀਗੇ, ਵੱਖਰੀ ਰਾਜਨੀਤੀ ਦੀ ਗੱਲ ਕਰਕੇ ਆਏ ਸੀ ਨਾ, ਫਿਰ ਕੱਟੜ ਇਮਾਨਦਾਰ ਪਾਰਟੀ ਸੀ ਤੁਸੀਂ, ਠੀਕ ਹੈ। ਤੁਸੀਂ ਫਿਰ ਉਹੀ ਕੰਮ ਕਰਨ ਲੱਗੇ ਜੋ ਪੁਰਾਣੇ ਕਰਦੇ ਸੀ। ਤੁਹਾਡੇ ਆਪਣਾ ਇਹਨਾਂ ਦਾ ਕੋਈ ਢਾਂਚਾ ਨਹੀਂ ਸੀ, ਇਹਨਾਂ ਨੇ ਦੂਸਰੀਆਂ ਥਾਵਾਂ ਤੋਂ ਫੜ ਫੜ ਕੇ ਲੋਕਾਂ ਨੂੰ ਟਿਕਟਾਂ ਦਿੱਤੀਆਂ। ਲੋਕ ਸਭਾ 'ਚ ਦੇਖ ਲਓ, ਇਹਨਾਂ ਨੇ ਦੂਸਰਿਆਂ ਦੇ ਬੰਦਿਆਂ ਨੂੰ ਲਿਆ ਲਿਆ ਕੇ ਟਿਕਟਾਂ ਦਿੱਤੀਆਂ। ਵਿਧਾਨ ਸਭਾ 'ਚ ਦੇਖ ਲਓ, ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਲਿਆ ਲਿਆ ਟਿਕਟਾਂ ਦਿੱਤੀਆਂ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਫਗਵਾੜਾ 'ਚ ਇਹਨਾਂ ਨੇ ਮੇਅਰ ਬਣਾਇਆ ਤੇ ਜਿਹੜਾ ਮੇਅਰ ਬਣਾਇਆ ਇਹਨਾਂ ਦਾ ਬੰਦਾ ਵੀ ਖਲੋਤਾ ਸੀ, ਉਹ ਕਾਂਗਰਸ 'ਚੋਂ ਆਇਆ, ਉਹਨੂੰ ਮੇਅਰ ਬਣਾਇਆ ਜੇ। ਜਿਹੜਾ ਸੀਨੀਅਰ ਡਿਪਟੀ ਮੇਅਰ ਬਣਿਆ ਉਹ ਬਸਪਾ 'ਚੋਂ ਆਇਆ ਜੇ, ਤੇ ਜਿਹੜਾ ਡਿਪਟੀ ਮੇਅਰ ਬਣਿਆ ਉਹ ਬੀਜੇਪੀ 'ਚੋਂ ਆਇਆ ਜੇ। ਵੀ ਕਿੱਥੇ ਆਮ ਆਦਮੀ ਪਾਰਟੀ ਰਹਿ ਗਈ? ਤੁਸੀਂ ਆਮ ਲੋਕਾਂ ਦੀ ਗੱਲ ਕਰੋ ਯਾਰ, ਲੋਕਾਂ ਨੂੰ ਮੁਸ਼ਕਲ।
ਲੋਕਲ ਬਾਡੀ ਚੋਣਾਂ ਨਹੀਂ ਜਿੱਤ ਸਕਦੇ।
ਤੋ ਜਿੱਤੀਆਂ ਨਹੀਂ ਹੈ। ਤੁਸੀਂ ਦੇਖੋ, ਇਹ ਤੇ ਮੈਂ ਥੋੜੀ ਕਹਿ ਰਿਹਾ ਜੀ, ਇਹ ਤੇ ਨਤੀਜੇ ਦੱਸ ਰਹੇ ਨੇ, ਨਤੀਜਿਆਂ ਨੇ ਦੱਸਤਾ। ਪਟਿਆਲੇ ਸਿਰਫ ਇਹਨਾਂ ਨੇ ਜਿੱਤੇ, ਪਟਿਆਲੇ 'ਚ ਵੋਟ ਕਿੰਨੀ ਪਈ? 33%। ਵੀ ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ, ਯਾਰ ਦਫਾ ਹੋ, ਜਾਓ ਜਿੱਥੇ ਮਰਜ਼ੀ ਜਾਓ, ਵੀ ਤੁਹਾਡਾ ਤਾਂ ਕੰਮ ਹੀ ਹੈ ਵੀ ਰਾਜਨੀਤੀ ਨੂੰ ਸਾਫ਼ ਕਰਨ ਵਾਸਤੇ, ਰਾਜਨੀਤੀ ਦੇ ਵਿੱਚ ਭ੍ਰਸ਼ਟਾਚਾਰ ਨੂੰ ਖਤਮ ਕਰਨ ਵਾਸਤੇ ਤੁਸੀਂ ਇਹ ਨਾਅਰਾ ਦੇ ਕੇ ਆਏ ਸੋ ਵੀ ਅਸੀਂ ਰਾਜਨੀਤੀ ਨੂੰ ਠੀਕ ਕਰਾਂਗੇ, ਇਹ ਗੰਦਲੀ ਹੋ ਗਈ ਹੈ ਰਾਜਨੀਤੀ।
ਇੱਕ ਪਾਸੇ ਜੇ ਗੱਲ ਕਰੀਏ ਹੁਣ ਦਿੱਲੀ ਦੇ ਵਿੱਚ ਜਿਵੇਂ ਭਾਜਪਾ ਦੀ ਸਰਕਾਰ ਬਣ ਚੁੱਕੀ ਹੈ ਤਾਂ ਉੱਥੇ ਕੁਝ 10-12 ਸੀਟਾਂ ਇਹੋ ਜਿਹੀਆਂ ਹੋ ਗਈਆਂ ਜਿੱਥੇ ਪੰਜਾਬੀ ਖਲੋਤੇ ਹੋਏ ਨੇ। ਲੱਗਦਾ ਕਿ ਦਿੱਲੀ ਦੇ ਵਿੱਚ ਮੁੱਖ ਮੰਤਰੀ ਸ਼ਾਇਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਕੋਈ ਪੰਜਾਬੀ ਮੁੱਖ ਮੰਤਰੀ ਬਣਾ ਸਕਦੀ ਹੈ ਜਾਂ ਕੋਈ ਹਿੰਦੂ ਚਿਹਰਾ ਆ ਸਕਦਾ। ਤੁਹਾਨੂੰ ਕੀ ਲੱਗਦਾ ਉਹਦੇ ਵਿੱਚ ਦੇਸ਼ ਨੂੰ ਕਿੱਦਾਂ ਦਾ ਮੈਸੇਜ ਆ ਸਕਦਾ ਹੈ?
ਦੇਖੋ ਜਗਤਾਰ, ਬੀਜੇਪੀ ਜਿਹੜੀ ਹੈ ਨਾ, ਕਹਿੰਦੇ ਵੀ ਇਹ ਕੁਝ ਵੀ ਕਰ ਸਕਦੀ ਹੈ, ਇਹ ਕਰਾਮਾਤ ਕਰਦੀ। ਤੁਸੀਂ ਦੇਖੋ, ਸ਼ਿਵਰਾਜ ਚੌਹਾਨ ਮੁੱਖ ਮੰਤਰੀ ਸਨ ਮੱਧ ਪ੍ਰਦੇਸ਼ ਦੇ, ਉਹਨੂੰ ਕਹਿੰਦੇ ਵੀ ਚੱਲ ਨਵਾਂ ਬਣਾਤਾ ਉੱਥੇ। ਮਨੋਹਰ ਲਾਲ ਖੱਟਰ ਉੱਥੇ ਸੀਐਮ ਸਨ ਹਰਿਆਣੇ ਦੇ, ਕਹਿੰਦੇ ਅਸਤੀਫਾ ਦੇ, ਚੱਲ ਲੜ ਚੋਣ। ਆਪਣੇ ਕਈ ਬਹੁਤ ਸਾਰੇ ਇਹਨਾਂ ਨੇ ਐਮਪੀ, ਜਿਹੜੇ ਮੌਜੂਦਾ ਸਿਟਿੰਗ ਐਮਪੀ ਦਿੱਲੀ ਦੇ ਵਿੱਚ ਉਤਾਰੇ ਨੇ ਇਲੈਕਸ਼ਨਾਂ ਦੇ ਵਿੱਚ। ਉਹ ਪ੍ਰਵੇਸ਼ ਵਰਮਾ ਜਿਹੜੇ ਕਿਹਾ ਜਾ ਰਿਹਾ ਸਾਹਿਬ ਸਿੰਘ ਵਰਮਾ ਦੇ ਦੇਖੋ, ਮਤਲਬ ਬੀਜੇਪੀ ਐਕਸਪੈਰੀਮੈਂਟ ਕਰਦੀ ਹੈ, ਐਕਸਪੈਰੀਮੈਂਟ ਕਰਨ ਚ ਮਾਹਰ ਹੈ।
ਨੂੰ ਹਰਾ ਦਿੱਤਾ।
ਤੇ ਫਿਰ ਤੁਸੀਂ ਦੇਖੋ, ਸੰਗਠਿਤ ਪਾਰਟੀ ਹੈ। ਉਹਨਾਂ ਇੱਥੇ ਨਹੀਂ ਵੀ ਕਾਂਗਰਸੀਆਂ ਵਾਂਗੂ ਵੀ ਮੈਨੂੰ ਟਿਕਟ ਨਹੀਂ ਮਿਲੀ, ਚੱਲ ਦੂਜੀ ਪਾਰਟੀ। ਬੀਜੇਪੀ 'ਚ ਤੇ ਬਹੁਤ ਸਾਰੇ ਜਾਂਦੇ ਆ, ਇਹਨਾਂ ਨੂੰ ਛੱਡ ਕੇ ਜਾਣ ਵਾਲੇ ਘੱਟ ਹੈ, ਕਿਉਂਕਿ ਦੇਖੋ ਉੱਥੇ ਇੱਕ ਸੰਗਠਨ ਦੇ ਤੌਰ ਤੇ ਕੰਮ ਕਰਦੇ ਆ। ਬੀਜੇਪੀ ਇੱਕ ਅਸੂਲਾਂ ਵਾਲੀ ਪਾਰਟੀ ਮੰਨੀ ਜਾਂਦੀ ਹੈ। ਤੁਸੀਂ ਦੇਖੋ, ਇਹਨਾਂ ਦਾ ਜਿਹੜਾ ਆਰਐਸਐਸ ਦਾ ਵਿੰਗ ਬਹੁਤ ਜ਼ਿਆਦਾ ਮਜ਼ਬੂਤ ਹੈ। ਪਹਿਲੇ ਜਦੋਂ ਲੋਕ ਸਭਾ ਇਲੈਕਸ਼ਨ ਸੀ, ਇਹਨਾਂ ਨੇ ਪ੍ਰਚਾਰ ਕਰਤਾ ਜੀ ਇਕੱਠੇ ਨਹੀਂ, ਇਹਨਾਂ ਦੇ ਵਿੱਚ ਵੀ ਫ੍ਰਿਕਸ਼ਨ ਪੈ ਗਈ ਹੈ। ਹੈ ਕਿ ਸਭ ਆਰਐਸਐਸ ਵਾਲੇ ਵੀ ਇਕੱਠੇ ਹੋ ਗਏ। ਤੁਸੀਂ ਦੇਖੋ ਕਿਸ ਤਰ੍ਹਾਂ, ਪਰ ਬੀਜੇਪੀ ਕੁਝ ਵੀ ਕਰ ਸਕਦੀ ਹੈ।
ਲੱਗਦਾ ਜਿਸ ਤਰ੍ਹਾਂ ਭਾਜਪਾ ਨੇ ਦਿੱਲੀ ਦੇ ਵਿੱਚ ਚੋਣ ਜਿੱਤੀ ਆ ਤੇ ਹੁਣ 27 ਦੇ ਵਿੱਚ ਇਹ ਅਸਰ ਪੰਜਾਬ ਦੇ ਵਿੱਚ ਪੈ ਸਕਦਾ, ਕੀ ਪੰਜਾਬ ਦੇ ਲੋਕ ਐਕਸੈਪਟ ਕਰ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਨੂੰ?
ਦੇਖੋ, ਕਿਉਂ ਨਹੀਂ ਕਰਨਗੇ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਖੋ ਕਿਸਾਨਾਂ ਦੇ ਹੱਕਾਂ ਦੇ ਵਿੱਚ ਵੱਡੇ ਫੈਸਲੇ ਕਰ ਸਕਦੇ ਨੇ।
ਜੇ ਕੋਈ ਫੈਸਲਾ
ਦੇਖੋ, ਕਿਉਂਕਿ ਹੁਣ ਉਹਨਾਂ ਦੀ ਨਜ਼ਰ ਪੰਜਾਬ ਦੇ ਉੱਤੇ ਹੈ। ਪੰਜਾਬ 'ਚ ਭਾਵੇਂ ਉਹਨਾਂ ਦੇ ਦੋ ਐਮਐਲਏ ਨੇ, ਤੁਸੀਂ ਦੇਖੋ ਭਾਵੇਂ ਦੋ ਐਮਐਲਏ ਨੇ ਤੇ ਦੋ ਤੋਂ ਉਹਨਾਂ ਨੇ ਆਪਣੀਆਂ ਸੀਟਾਂ 300 ਕਰ ਲਈਆਂ, ਕਿੰਨੀਆਂ 84 'ਚ ਤੇ ਜਾਂ ਮੇਰਾ ਖਿਆਲ ਜੇ ਮੈਂ ਗਲਤ ਨਹੀਂ ਹਾਂ ਤੇ ਲੋਕ ਸਭਾ 'ਚ ਦੋ ਹੀ ਸੀਟਾਂ ਸਨ, ਅਟਲ ਬਿਹਾਰੀ ਵਾਜਪਾਈ ਤੇ ਲਾਲ ਕ੍ਰਿਸ਼ਨ ਅਡਵਾਨੀ ਜਿੱਤੇ ਸਨ। ਤੇ ਉਹ ਇਸ ਵੇਲੇ ਦੇਖ ਲਓ ਕੀ ਹਾਲਾਤ ਹੈ, ਕਾਂਗਰਸ ਕਿਤੇ ਲੱਭਦੀ ਨਹੀਂ। ਤੇ ਪੰਜਾਬ ਦੇ ਵਿੱਚ ਕਾਂਗਰਸੀਆਂ ਨੇ ਪੰਜਾਬ ਦਾ ਕੀ ਹਾਲ ਕੀਤਾ, ਕਿੰਨਾ ਇਹਨਾਂ ਦੇ ਮੰਤਰੀ ਅੰਦਰ ਧੱਕੇ ਉਹਨਾਂ ਨੇ, ਠੀਕ ਹੈ, ਕਿੰਨੇ। ਹੁਣ ਕੱਲ੍ਹ ਮੈਨੂੰ ਇੱਕ ਕੋਈ ਏਜੰਸੀ ਦਾ ਬੰਦਾ ਮਿਲਿਆ, ਉਹ ਤੇ ਕਈ ਜਿਹੜੀਆਂ ਗੱਲਾਂ ਦੱਸ ਰਿਹਾ ਵੀ ਕਹਿੰਦੇ ਵੀ 1600-1600 ਕਰੋੜ ਇਹਨਾਂ ਨੇ ਇਕੱਠਾ ਕੀਤਾ। ਵੀ ਇਹਨਾਂ ਦੀਆਂ ਜਾਇਦਾਦ ਦੀ ਜਾਂਚ ਬੀਜੇਪੀ ਨੇ ਕਰਾਣੀ ਸ਼ੁਰੂ ਕਰਤੀ ਨਾ, ਈਡੀ ਨੇ, ਤੇ ਉਹਨਾਂ ਲੋਕਾਂ ਨੂੰ ਪਤਾ ਲੱਗ ਜਾਣਾ ਹੈ ਯਾਰ ਇਹ ਇਦਾਂ ਕਰਕੇ, ਤੇ ਬੀਜੇਪੀ ਕੁਝ ਵੀ ਕਰ ਸਕਦੀ ਹੈ।
ਆਮ ਆਦਮੀ ਪਾਰਟੀ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਸਨ ਕਿ ਸਾਡੇ ਜਿਹੜੇ ਐਮਐਲਏ ਆ ਜਾਂ ਸਾਡੇ ਜਿਹੜੇ ਕੈਂਡੀਡੇਟ ਆ, ਉਹਨਾਂ ਨੂੰ ਕਰੋੜਾਂ ਰੁਪਈਆਂ ਦੇ ਵਿੱਚ, ਲੱਖਾਂ ਰੁਪਈਆਂ ਦੇ ਵਿੱਚ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, 15-15 ਕਰੋੜ, ਲੱਖਾਂ 'ਚ ਨਹੀਂ। ਲੱਖਾਂ 'ਚ ਕੌਣ ਵਿਕਦਾ ਜੇ? ਲੱਖਾਂ ਦੇ ਵਿੱਚ ਤੇ ਅੱਜ ਕੱਲ੍ਹ ਉਹ 25-25 ਲੱਖ ਰੁਪਏ ਤੇ ਕੌਂਸਲਰ ਦੀ ਟਿਕਟਾਂ ਤੇ ਜਿਹੜਾ ਚੱਲ ਗਿਆ ਆਰੋਪ, ਮੈਂ ਨਹੀਂ ਕਹਿ ਰਿਹਾ, ਇਹ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਰੋਪ ਲਾਇਆ, ਮੈਂ ਨਹੀਂ ਕਹਿ ਰਿਹਾ। ਤੁਸੀਂ ਦੇਖੋ, 15 ਪੰਜਾਬ 'ਚ ਗੱਲ ਚੱਲੀ, ਕਹਿੰਦੇ 25-25 ਕਰੋੜ ਰੁਪਇਆ ਸਾਨੂੰ ਆਫਰ ਹੋਇਆ, ਉਹ ਅਜੇ ਤੱਕ ਨਹੀਂ ਸਮਝ ਲੱਗੀ ਵੀ ਕਿਹਨੇ ਦਿੱਤਾ ਸੀ। ਐਫਆਈਆਰ ਵੀ ਦਰਜ ਹੋਈ। ਸਰਕਾਰ ਤੁਹਾਡੀ ਯਾਰ, ਪਤਾ ਕਰਾ ਲੈਂਦੇ, ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਸੀ ਵੀ ਕੌਣ ਹੈ। ਮਤਲਬ ਤੁਸੀਂ ਕਿੰਨਾ ਚਿਰ ਲੋਕਾਂ ਨੂੰ ਮੂਰਖ ਬਣਾਓਗੇ? ਲੋਕ ਤਾਂ ਦੇਖੋ, ਕਹਿੰਦਾ ਵੀ ਢਿੱਡ ਮੰਗੇ ਰੋਟੀਆਂ ਤੇ ਬਾਕੀ ਸਾਰੀ ਗੱਲਾਂ ਖੋਟੀਆਂ। ਬੇਰੁਜ਼ਗਾਰ ਜਿਹੜੇ ਆ ਨਾ, ਬੇਰੁਜ਼ਗਾਰੀ ਜਿਹੜੀ ਹੈ ਨਾ, ਉਹ ਬਹੁਤ ਵੱਡੀ ਜਿਹੜੀ ਹੈ ਉਹ ਲਾਹਨਤ ਹੈ। ਬੱਚਿਆਂ ਦੇ ਹੱਥਾਂ 'ਚ ਡਿਗਰੀ ਹੈ ਯਾਰ, ਤੁਸੀਂ ਦੇਖੋ ਕਿਸ ਤਰ੍ਹਾਂ ਡੰਕੀ ਰੂਟ ਰਾਹੀਂ ਨਿਆਣੇ ਬਾਹਰ ਜਾਂਦੇ। ਕਿਹਦਾ ਜੀ ਕਰਦਾ ਲੋਕਾਂ ਦਾ ਵੀ ਮੈਂ ਆਪਣਾ ਬੱਚਾ 70-70 ਲੱਖ ਰੁਪਏ ਕਰਜ਼ਾ ਲੈ ਕੇ ਬਾਹਰ ਭੇਜਾਂ ਯਾਰ? ਇੱਥੇ ਸੁਖਾਵਾਂ ਮਾਹੌਲ ਦਿਓ, ਗੈਂਗਸਟਰਵਾਦ ਖਤਮ ਕਰੋ। ਕੀ ਗੈਂਗਸਟਰ ਤੇ ਮਾਫੀਆ ਤੁਹਾਡੇ ਕੋਲ ਇੰਨੇ ਤਗੜੇ ਯਾਰ? ਸਰਕਾਰਾਂ ਕੋਲ ਕਿਹੜੀ ਪਾਵਰ ਨਹੀਂ ਹੈਗੀ ਜਗਤਾਰ, ਤੁਸੀਂ ਦੱਸੋ ਕਿਹੜੀ ਏਜੰਸੀ ਸਰਕਾਰ ਨਹੀਂ ਵਰਤ ਸਕਦੀ?
ਦੇਣ ਮੈਨੂੰ ਪਾਵਰ, ਮੈਂ ਕਹਿੰਦਾ। ਤੇ ਕੋਈ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ ਜਿਵੇਂ, ਕਹਿੰਦਾ ਵੀ ਮੈਨੂੰ 7 ਦਿਨ ਮੈਨੂੰ ਦੇ ਦੇਣ, ਤੇ ਕਹਿੰਦੇ ਜੇ ਕੋਈ ਖੰਘ ਵੀ ਜਾਊਗਾ ਗੈਂਗਸਟਰ ਤੇ ਕੋਈ ਅਪਰਾਧ ਕਰ ਵੀ ਜਾਊਗਾ ਤੇ ਕਹਿੰਦੇ ਮੈਨੂੰ ਜੋ ਮਰਜ਼ੀ ਕਰ ਲੈਣ, ਤੇ ਉਹਨੂੰ ਦਿਓ ਨਾ ਪਾਵਰ। ਚਲੋ ਸਾਨੂੰ ਨਹੀਂ ਦੇਣੀ, ਉਹਨੂੰ ਦਿਓ, ਆਈਪੀਐਸ ਅਫਸਰ ਹੈ। ਪਰ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਬਹੁਤ ਸਾਰੇ ਸਵਾਲ ਨੇ ਜਿਹਦਾ ਜਵਾਬ ਜਨਤਾ ਮੰਗਦੀ ਹੈ।
ਬਹੁਤ ਬਹੁਤ ਧੰਨਵਾਦ ਭੰਡਾਰੀ ਸਾਹਿਬ। ਇਹ ਸਨ ਸੀਨੀਅਰ ਪੱਤਰਕਾਰ ਦੀਪਕ ਭੰਡਾਰੀ, ਜਿਨ੍ਹਾਂ ਦੇ ਨਾਲ ਅਸੀਂ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕੀਤੀ ਹੈ।